ਇਹ ਭੁੱਲ ਗਈ ਹੈ ਨਾ ਏਅਰਪੋਰਟ ਤੇ ਜੇ ਥੱਪੜ ਖਾ ਕੇ ਹਜੇ ਹੋਰ ਖਾਣੇ ਆ ਮੈਨੂੰ ਲੱਗਦਾ ਇਹਨੇ। ਪਹਿਲੀ ਗੱਲ ਤਾਂ ਇਹ ਫਿਲਮ ਬਣਨੀ ਨਹੀਂ ਚਾਹੀਦੀ, ਕਿਉਂਕਿ ਉਹਨੂੰ ਇਤਿਹਾਸ ਦੇ ਬਾਰੇ ਨਹੀਂ ਪਤਾ ਵੀ ਸਿੱਖ ਇਤਿਹਾਸ ਕੀ ਹੈ। ਫਿਲਮ ਤਾਂ ਬਣਾਉਣ ਚੱਲੀ ਹੈ, ਸੰਤਾਂ ਦੀ ਕੀ ਰੀਸ ਕਰੂਗੀ? ਉਹ ਤਾਂ ਸੰਤਾਂ ਦੇ ਪੈਰਾਂ 'ਚ ਧੂੜ ਵਰਗੀ ਵੀ ਹੈ ਨਹੀਂ। ਉਹ ਫਿਰ ਵੀ ਸਿੱਖਾਂ ਨਾਲ ਹੀ ਅੱਤਿਆਚਾਰ, ਸਿੱਖਾਂ ਨੂੰ ਅੱਤਵਾਦੀ ਹੈ ਜੀ। ਵੀ ਤੁਸੀਂ ਕਿਹੜੇ ਚੰਗੇ ਕੰਮ ਕਰ ਰਹੇ ਹੋ?
ਸਾਡਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਸ ਦਰਬਾਰ ਸਾਹਿਬ ਚਾਰੋਂ ਧਰਮ ਦੇ ਲੋਕ ਜਾ ਕੇ ਸਿਰ ਝੁਕਾਉਂਦੇ ਨੇ। ਸਾਰੀ ਚੀਜ਼ਾਂ ਦਿਖਾਈ ਜਾਣ, ਕਲੀਅਰਲੀ ਦਿਖਾਣ ਉੱਤੇ ਵੀ ਉੱਥੇ ਹੋਇਆ ਕੀ ਸੀ ਉਸ ਟਾਈਮ। ਸਾਡੇ ਬੱਚੇ ਬਜ਼ੁਰਗਾਂ ਦੇ ਗਲੇ 'ਚ ਟਾਇਰ ਪਾ ਕੇ ਸਾੜੇ ਗਏ, ਠੀਕ ਹੈ। ਸਾਡੀ ਧੀਆਂ ਭੈਣਾਂ ਦੇ ਉਸ ਟਾਈਮ ਸਾਡਾ ਬਹੁਤ ਰੇਪ ਕਰੇ ਗਏ। ਪ੍ਰੋਪਰ ਐਗਜ਼ੈਕਟ ਦਿਖਾਣ, ਹਾਲਾਂਕਿ ਇਹ ਨਾ ਦਿਖਾਣ ਵੀ ਸਿੱਖਾਂ ਨੇ ਆਪ ਖਾਲਿਸਤਾਨ ਦੀ ਮੰਗ ਕਰੀ ਤਾਂ ਇਹ ਇੱਦਾਂ ਦੀ ਸਿਚੁਏਸ਼ਨ ਪੈਦਾ ਹੋਈ।
ਉਹਨੂੰ ਤਾਂ ਇਹ ਨਹੀਂ ਪਤਾ ਵੀ ਤੁਹਾਡਾ ਧਰਮ ਬਚਾਇਆ। ਜੇ ਉਹ ਧਰਮ ਨਾ ਬਚਾਉਂਦੇ ਅੱਜ ਤੁਸੀਂ ਕਿੱਥੇ ਹੁੰਦੇ? ਇੱਕ ਇੱਕ ਬੰਦੇ ਨੂੰ ਸਾਰਿਆਂ ਨੇ ਮੁਸਲਮਾਨ ਉਹਨਾਂ ਨੇ ਬਣਾ ਦੇਣਾ ਸੀ ਜੇ ਗੁਰੂ ਤੇਗ ਬਹਾਦਰ ਜੀ ਆਪਦਾ ਸੀਸ ਬਲੀਦਾਨ ਨਾ ਦਿੰਦੇ। ਇਹਨਾਂ ਨੇ ਕੀ ਗਲਤ ਕੀਤਾ? ਜੇ ਬੇਅੰਤ ਸਿੰਘ ਮੁੱਖ ਮੰਤਰੀ ਨੂੰ ਉਡਾਇਆ ਇਹਨਾਂ ਨੇ, ਕਿਉਂਕਿ ਬੇਅੰਤ ਸਿੰਘ ਮੁੱਖ ਮੰਤਰੀ ਦੇ ਕੰਮ ਕੀ ਸੀਗੇ? ਨੌਜਵਾਨੀ ਖਤਮ ਕਰੀ ਉਹਨੇ। ਇੱਕ ਸ਼ਾਇਦ ਪਤਾ ਨਹੀਂ ਪਤਾ ਹੋਵੇ ਨਾ ਹੋਵੇ, ਇੱਕ ਮਾਲਤੀ ਥਾਪਰ ਹਸਪੀਟਲ ਹੈ ਮੋਗੇ ਸ਼ਹਿਰ 'ਚ, ਜਿੱਥੇ ਕਿ ਕੁੜੀਆਂ ਹਸਪੀਟਲ 'ਚ ਸਿੱਖਣ ਵਾਸਤੇ ਆਉਂਦੀਆਂ ਸੀ ਕਿ ਸਾਡੇ ਅੱਖੀਂ ਦੇਖਣ ਦੀ ਗੱਲ ਹੈ ਇਹ। ਤੇ ਜਹਾਜ਼ ਹੈਲੀਕਾਪਟਰ ਮੰਡੀ 'ਚ ਉਤਰਦਾ ਸੀਗਾ ਬੇਅੰਤ ਸਿੰਘ ਮੁੱਖ ਮੰਤਰੀ ਦਾ, ਤੇ ਉੱਥੋਂ ਉਹਦੇ ਜਹਾਜ਼ 'ਚ ਕੁੜੀਆਂ ਸਪਲਾਈ ਹੋ। ਦੱਸੋ ਉਹਦੇ ਕੰਮ ਚੰਗੇ ਨੇ? ਤੇ ਮਾਫੀ ਜਗਤਾਰ ਸਿੰਘ ਹਵਾਰੇ ਵਰਗੇ ਮੰਗਣ। ਬੇਅੰਤ ਸਿੰਘ ਜੇ ਮੁੱਖ ਮੰਤਰੀ ਹੁੰਦਾ ਸੀ ਉਸ ਟਾਈਮ ਇਹਨਾਂ ਨੇ ਘਰਾਂ 'ਚੋਂ ਜਿਹੜੇ ਇਹਨਾਂ ਦੇ ਨਾਲ ਪੁਲਿਸ ਵਾਲੇ ਵੀ ਹੁੰਦੇ ਸੀ, ਧੀਆਂ ਭੈਣਾਂ ਦਾ ਰੇਪ ਕੀਤਾ ਇਹਨਾਂ ਦੇ ਘਰਾਂ 'ਚ ਵੜ ਵੜ ਕੇ, ਚੱਕ ਚੱਕ ਕੇ ਲੈ ਕੇ ਗਏ ਐ ਵੀ ਰੇਪ ਕਰੋ ਫਿਰ ਮਾਰ ਦਿਓ। ਅੰਮ੍ਰਿਤਪਾਲ ਬਾਰੇ, ਅੰਮ੍ਰਿਤਪਾਲ ਦਾ ਕੀ ਕਸੂਰ ਹੈ ਦੱਸੋ? ਉਹਨੂੰ ਜੇਲ੍ਹ 'ਚ ਕੀਤਾ ਹੈ। ਅੰਮ੍ਰਿਤਪਾਲ ਦਾ ਕਸੂਰ ਦੱਸੋ ਪਹਿਲਾਂ ਉਹਦਾ ਕੀ ਹੈ? ਉਹਦੇ ਕਦੇ ਕੁਛ ਇਹਨੇ ਜੀ ਇਹ ਸਾਜ਼ਿਸ਼ ਬੰਦਾ ਮਰਵਾਇਆ ਹੈ, ਹੁਣ ਉਹਦੇ ਲਾਈ ਜਾਂਦੇ ਐ।
ਹੁਣ ਜੋ ਆਪਾਂ ਲਾਤਾ ਉਹਨਾਂ ਤੇ।
ਕਸੂਰ ਉਹ ਦੱਸੋ ਕੀ ਹੈ? ਅੰਮ੍ਰਿਤਪਾਲ ਨੂੰ ਬਗੈਰ ਨਜਾਇਜ਼ ਜੇਲ੍ਹ 'ਚ ਰੱਖਿਆ ਹੋਇਆ ਹੈ, ਐਮਪੀ ਹੋਣ ਦੇ ਬਾਵਜੂਦ ਵੀ ਉਹਨੂੰ ਛੱਡ ਰਹੇ। ਜਿਨ੍ਹਾਂ ਨੇ ਪਤਾ ਨਹੀਂ ਕਿੰਨਾ ਕੁਛ ਘਾਣ ਕੀਤਾ, ਉਹ ਸਰਸੇ ਵਾਲਾ ਦੇਖ ਲਓ, ਸਾਧ ਬਲਾਤਕਾਰੀ, ਉਹ ਬਾਹਰ ਤੁਰਿਆ ਫਿਰਦਾ, ਕਿਉਂਕਿ ਇਹਨਾਂ ਨੇ ਉਹਦੇ ਵੱਲੋਂ ਉਹਨਾਂ ਨੂੰ ਵੋਟਾਂ ਮਿਲਦੀਆਂ ਆ ਮੋਦੀ ਨੂੰ, ਅਮਿਤ ਸ਼ਾਹ ਵਰਗਿਆਂ ਨੂੰ, ਤੇ ਉਹ ਤਾਂ ਨਹੀਂ ਉਹਨੂੰ ਅੰਦਰ ਜਦੋਂ ਮਰਜ਼ੀ ਪਰੋਲ ਤੇ ਛੱਡ ਦਿੰਦੇ ਆ ਉਹਨੂੰ। ਤੇ ਜਿਹੜੇ ਸਹੀ ਬੰਦੇ ਨੇ ਉਹ ਅੰਦਰ ਬੈਠੇ ਨੇ, ਜਗਤਾਰ ਸਿੰਘ ਹਵਾਰਾ, ਬੰਦੀ ਸਿੰਘ, ਜਿਨ੍ਹਾਂ ਨੇ ਧੀਆਂ ਭੈਣਾਂ ਦੇ ਇੱਜ਼ਤਾਂ ਬਚਾਈਆਂ, ਦੇਸ਼ ਨੂੰ ਬਚਾਇਆ ਨਹੀਂ। ਅੱਜ ਨੂੰ ਇਹ ਭਗਵੰਤ ਆਪਣਾ ਬੇਅੰਤ ਸਿੰਘ ਬੱਚੜ ਨੇ ਪੂਰਾ ਨੌਜਵਾਨੀ ਖਤਮ ਕਰ ਦੇਣੀ ਸੀਗੀ। ਇੱਥੇ ਨੌਜਵਾਨੀ ਇੱਕ ਨਹੀਂ ਹੋਣਾ ਸੀ। ਜਿਹੜਾ ਅੱਜ 30-30 ਸਾਲਾਂ ਦੇ ਬੱਚੇ ਆਪਾਂ ਦੇਖ ਰਹੇ ਹਾਂ ਨਾ, ਇਹ ਉਹਨਾਂ ਦੀ ਬਦੌਲਤ ਅੱਜ ਜੇਲ੍ਹ 'ਚ ਬੈਠੇ ਨੇ ਉਹ, ਤੇ ਉਹਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਕਿੰਨੇ ਆਪਣੇ ਐਮਪੀ ਵੀ ਕਿੰਨੇ ਹੋਣਗੇ, ਐਮਐਲਏ ਵੀ ਕਿੰਨੇ ਹੋਣਗੇ, ਸਾਰੇ ਖਤਮ ਹੈ। ਬਸ ਸਿਰਫ ਆਪਦੇ ਆਪਦੇ ਘਰ ਭਰ ਰਹੇ ਹੈ, ਚੰਗੀਆਂ ਗੱਡੀਆਂ, ਚੰਗੀਆਂ ਕੋਠੀਆਂ, ਐਸ਼ੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਹਾਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਟਾਈਮ ਅਸੀਂ ਮੌਜੂਦ ਹਾਂ ਜੀ ਮੋਹਾਲੀ ਦੇ YPS ਚੌਂਕ ਦੇ ਕੋਲ, ਜਿੱਥੇ ਕਿ ਬੰਦੀ ਸਿੰਘਾਂ ਵੱਲੋਂ ਇੱਕ ਇੱਥੇ ਮੋਰਚਾ ਲੱਗਾ ਹੋਇਆ, ਉਹਨਾਂ ਨੂੰ ਲੈ ਕੇ ਅਸੀਂ ਇਸ ਟਾਈਮ ਉੱਥੇ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਮੌਕੇ ਦੇ ਉੱਤੇ ਬੈਰੀਕੇਡ ਵਗੈਰਾ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਸਾਡੇ ਵਿੱਚ ਨੇ ਅੱਜ ਸਰਤਾਜ ਜੀ, ਜੋ ਕਿ ਮੋਹਾਲੀ ਤੋਂ NSUI ਦੇ ਪ੍ਰੈਜ਼ੀਡੈਂਟ ਰਹਿੰਦੇ ਨੇ, ਤੇ ਅਸੀਂ ਉਹਨਾਂ ਨਾਲ ਕੁਝ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਜਿੱਦਾਂ ਕਿ ਇਸ ਟਾਈਮ ਮੋਰਚੇ ਤੇ ਚਲੋ ਤੁਸੀਂ ਆਏ ਹੋ, ਬਹੁਤ ਬਹੁਤ ਸ਼ੁਕਰੀਆ ਪਹਿਲਾਂ ਤੇ ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਸਾਨੂੰ ਅੱਧੀ ਰਾਤ ਨੂੰ ਟਾਈਮ ਦਿੱਤਾ। ਪਰ ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਜਿਹੜੀ ਹੁਣ ਤੁਹਾਨੂੰ ਸਭ ਨੂੰ ਪਤਾ ਕਿ ਇਸ ਟਾਈਮ ਇੱਕ ਫਿਲਮ ਰਿਲੀਜ਼ ਹੋ ਰਹੀ ਹੈ ਜਿਹਦਾ ਨਾਮ ਹੈ ਐਮਰਜੈਂਸੀ, ਠੀਕ ਹੈ? ਉਹ ਫਿਲਮ ਨੂੰ ਤੁਸੀਂ ਕਿੱਦਾਂ ਦੇਖਦੇ ਪਏ ਹੋ? ਕਿਉਂਕਿ ਉਹ ਫਿਲਮ ਪਿਛਲੇ ਸਾਲ ਨੂੰ ਰਿਲੀਜ਼ ਹੋਣੀ ਸੀ, ਪਰ ਉਹ ਬੈਨ ਕਰ ਦਿੱਤੀ ਗਈ ਸੀਗੀ ਤੇ ਪਰ ਉਹ ਹੁਣ ਫਿਰ 17 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਪਏ ਹੋ?
ਦੇਖੋ, ਪਹਿਲਾਂ ਵੀ ਉਹ ਜਿਹੜੀ ਐਮਰਜੈਂਸੀ ਮੂਵੀ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਉਹ Kangana Ranaut ਜੀ ਦੀ ਹੈ, ਜੋ ਕਿ ਹਮੇਸ਼ਾ ਤੋਂ ਪੰਜਾਬੀ ਤੋਂ ਖਿਲਾਫ ਦੀ ਗੱਲਾਂ ਕਰਦੀ ਹੈ ਜੀ, ਜਾਂ ਪੰਜਾਬੀ ਲੋਕਾਂ ਦੀ ਖਿਲਾਫਤ ਦੀ ਗੱਲ ਕਰਦੀ ਹੈ। ਹਾਲਾਂਕਿ ਉਹ ਚੰਡੀਗੜ੍ਹ ਰਹਿ ਕੇ ਗਈ ਹੈ, ਕਹਿੰਦੀ ਹੈ ਮੈਨੂੰ ਚੰਡੀਗੜ੍ਹ ਸਭ ਤੋਂ ਜ਼ਿਆਦਾ ਪਸੰਦ ਹੈ, ਤੇ ਉਹਨੂੰ ਇਹ ਨਹੀਂ ਪਤਾ ਵੀ ਜਿੱਥੇ ਦੀ ਉਹ ਹੁਣ ਮੰਤਰੀ ਹੈ ਉਹ ਵੀ ਪੰਜਾਬ ਦਾ ਹਿੱਸਾ ਹੈ, ਹਿਮਾਚਲ ਵੀ ਪੰਜਾਬ ਦਾ ਹਿੱਸਾ ਹੈ ਤੇ ਚੰਡੀਗੜ੍ਹ ਵੀ ਪੰਜਾਬ ਦਾ ਹਿੱਸਾ ਹੈ। ਤੇ ਉਹਨੂੰ ਹਮੇਸ਼ਾ ਡਾਊਨਗ੍ਰੇਡ ਕਰਨ ਤੇ ਲੱਗੀ ਹੋਈ ਹੈ। ਹਮੇਸ਼ਾ ਪੰਜਾਬੀਆਂ ਨੂੰ, ਜਿੱਥੇ ਉਹ ਕਦੇ ਚਾਹੇ ਕਿਸਾਨਾਂ ਦੀ ਗੱਲ ਹੋਵੇ, ਚਾਹੇ ਬੰਦੀ ਸਿੰਘਾਂ ਦੀ ਗੱਲ ਹੋਵੇ, ਉਹ ਹਮੇਸ਼ਾ ਐ ਕਹਿੰਦੀ ਰਹੀ ਹੈ ਇਹ ਤਾਂ ਲੋਕ ਦਿਹਾੜੀ ਤੇ ਆਏ ਹੋਏ ਨੇ। ਕਿ ਮਤਲਬ ਜੇ ਕੋਈ ਅੱਜ ਕਿਸੇ ਲਈ ਖੜਨ ਲਈ, ਮਤਲਬ ਜੇ ਆਪਾਂ ਸਭ ਤੋਂ ਫਰੰਟ ਆਉਂਦੇ ਹਾਂ ਤਾਂ ਸਿੱਖ ਧਰਮ, ਮੈਂ ਦੂਜੇ ਧਰਮਾਂ ਦੀ ਨਿੰਦਾ ਨਹੀਂ ਕਰਦਾ, ਉਹ ਵੀ ਖੜਦੇ ਨੇ, ਪਰ ਸਿੱਖ ਧਰਮ, ਸਿੱਖ ਲੋਕ ਸਭ ਤੋਂ ਪਹਿਲਾਂ ਜਾ ਕੇ ਖੜਦੇ ਨੇ। ਚਾਹੇ ਤੁਸੀਂ ਖਾਲਸਾ ਏਡ ਵਾਲਿਆਂ ਦੀ ਗੱਲ ਕਰ ਲਓ, ਚਾਹੇ ਖਾਲਸਾ ਫੌਜ ਦੀ ਗੱਲ ਕਰ ਲਓ, ਤੇ ਉਹ ਸਭ ਤੋਂ ਪਹਿਲਾਂ ਹੀ ਖੜਦੇ ਨੇ। ਪਰ ਇਹ ਮੈਂ ਉਹਨੂੰ ਡਿਸਰਿਸਪੈਕਟ ਨਹੀਂ ਕਰਦਾ, ਉਹ ਹਮੇਸ਼ਾ ਨਿੰਦਾ ਕਰਦੀ ਹੈ ਇਸ ਧਰਮ ਦੀ। ਤੇ ਇਸ ਫਿਲਮ ਦੇ ਵਿੱਚ ਪਹਿਲਾਂ ਸੈਂਸਰ ਬੋਰਡ ਨੇ ਰੁਕਾਵਟ ਇਸ ਲਈ ਲਗਾਈ ਕਿਉਂਕਿ ਜਿਹੜੇ ਸੰਤਾਂ ਦਾ ਕੋਈ ਕਿਰਦਾਰ ਨਿਭਾ ਹੀ ਨਹੀਂ ਸਕਦਾ, ਤੇ ਇਸ ਵਿੱਚ ਸਿੱਖ ਦੇ ਖਿਲਾਫ ਬਹੁਤ ਕੁਝ ਬੋਲਿਆ ਗਿਆ ਤੇ ਇਸ ਤੋਂ ਪਹਿਲਾਂ ਰੋਕ ਲਗਾ ਦਿੱਤੀ ਗਈ ਸੀਗੀ। ਤੇ ਹੁਣ ਜਦੋਂ ਸਰਕਾਰ ਬੀਜੇਪੀ ਦੀ ਰਿਪੀਟ ਕਰੀ ਇਹਨੂੰ, ਇਸ ਦੇ ਵਿੱਚ ਪਹਿਲਾਂ ਇਹਨਾਂ ਕੋਲ ਫਸਟ ਆਫ ਆਲ ਪੁਆਇੰਟ ਹੈ ਕਿ ਕਾਂਗਰਸ ਸਰਕਾਰ ਡਾਊਨ ਹੋ ਜਾਏ, ਇਹ ਲੋਕਾਂ ਵੱਲ ਨਫ਼ਰਤ ਫੈਲ ਜੇ। ਦੂਜਾ, ਇਹ ਸਿੱਖ ਧਰਮ ਨੂੰ ਮਤਲਬ ਡਾਊਨ ਕਰਨਾ ਚਾਹੁੰਦੇ, ਕਿਉਂਕਿ ਬੀਜੇਪੀ ਸਰਕਾਰ ਹਮੇਸ਼ਾ ਤੋਂ ਆਪਣੇ ਆਪ ਨੂੰ ਕਹਿੰਦੀ ਹਿੰਦੂ ਸਰਕਾਰ। ਉਹ ਹਿੰਦੂ ਮਤਲਬ ਇੱਕ ਵਨ ਨੇਸ਼ਨ ਹੈ, ਇੱਥੇ ਤਾਂ ਅੱਡ ਅੱਡ ਧਰਮਾਂ ਦੇ ਲੋਕ ਇਕੱਠੇ ਮਿਲ ਕੇ ਰਹਿੰਦੇ ਨੇ, ਇਕੱਠੇ ਰੋਟੀ ਖਾਂਦੇ ਨੇ। ਸਾਡਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਉਸ ਦਰਬਾਰ ਸਾਹਿਬ ਚਾਰੋਂ ਧਰਮ ਦੇ ਲੋਕ ਜਾ ਕੇ ਸਿਰ ਝੁਕਾਉਂਦੇ ਨੇ। ਸਾਰੀ ਚੀਜ਼ਾਂ ਦਿਖਾਈ ਜਾਣ, ਕਲੀਅਰਲੀ ਦਿਖਾਣ ਉੱਤੇ ਵੀ ਉੱਥੇ ਹੋਇਆ ਕੀ ਸੀ ਉਸ ਟਾਈਮ, ਕਿਆ ਕਿਆ ਉਸ 'ਚ ਮਤਲਬ ਪੀੜਤ ਲੋਕਾਂ, ਜਿਵੇਂ ਸਾਡੇ ਬੱਚੇ ਬਜ਼ੁਰਗਾਂ ਦੇ ਗਲੇ 'ਚ ਟਾਇਰ ਪਾ ਕੇ ਸਾੜੇ ਗਏ, ਠੀਕ ਹੈ, ਸਾਡੀ ਧੀਆਂ ਭੈਣਾਂ ਦੇ ਉਸ ਟਾਈਮ ਸਾਡਾ ਬਹੁਤ ਰੇਪ ਕਰੇ ਗਏ, ਪ੍ਰੋਪਰ ਐਗਜ਼ੈਕਟ ਦਿਖਾਣ। ਹਾਲਾਂਕਿ ਇਹ ਨਾ ਦਿਖਾਣ ਵੀ ਸਿੱਖਾਂ ਨੇ ਆਪ ਖਾਲਿਸਤਾਨ ਦੀ ਮੰਗ ਕਰੀ ਤਾਂ ਇਹ ਇੱਦਾਂ ਦੀ ਸਿਚੁਏਸ਼ਨ ਪੈਦਾ ਹੋਈ। ਤਾਂ ਇਸ ਕਰਕੇ ਜੇ ਇਹਨਾਂ ਦੇ ਹੱਥ 'ਚ ਹੈ ਸੈਂਸਰ ਬੋਰਡ, ਮਤਲਬ ਜੇ ਇਹਨਾਂ ਨੂੰ ਨੇਸ਼ਨ ਨੇ ਇਹਨਾਂ ਨੂੰ ਇੱਕ ਅਹੁਦਾ ਦਿੱਤਾ ਹੈ, ਇੱਕ ਮਿਨਿਸਟਰੀ ਦਾ ਅਹੁਦਾ ਦਿੱਤਾ ਹੈ, ਤਾਂ ਉਹਨਾਂ ਨੂੰ ਤੋੜੋ ਨਾ, ਉਹਨੂੰ ਜੋੜੋ। ਕਿਉਂਕਿ ਤੋੜ ਕੇ ਇਹਨਾਂ ਪੋਲੀਟੀਸ਼ੀਅਨਸ ਦਾ ਮਤਲਬ ਜਿਹੜੇ ਗੰਦੇ ਪੋਲੀਟੀਸ਼ਨ ਹੈ ਇਹਨਾਂ ਦਾ ਫਾਇਦਾ ਹੁੰਦਾ ਹੈ, ਕਿਉਂਕਿ ਜਿੰਨਾ ਦੇਸ਼ ਲੜੇਗਾ ਇਹਨਾਂ ਦਾ ਉਨਾ ਹੀ ਫਾਇਦਾ ਹੁੰਦਾ ਜਾਏਗਾ। ਦੇਸ਼ ਲੜਦਾ ਰਹੇ ਇਹਨਾਂ ਵਾਸਤੇ ਤੇ ਇਹ ਪਾਵਰ 'ਚ ਬਣੇ ਰਹਿਣ।
ਪਰ ਕਿਹਾ ਜਾਂਦਾ ਹੈ ਕਿ ਜਦੋਂ ਇਹ ਫਿਲਮ ਪਿਛਲੇ ਸਾਲ ਰਿਲੀਜ਼ ਹੋਣੀ ਸੀਗੀ ਤੇ ਉਦੋਂ ਜੋ ਸੈਂਸਰ ਬੋਰਡ ਨੇ ਇਹਨਾਂ ਤੇ ਬੈਨ ਲਗਾਇਆ ਸੀਗਾ, ਪਰ ਹੁਣ ਉਹ ਕਹਿੰਦੇ ਆ ਕਿ ਅਸੀਂ ਆਹ ਜਿਹੜੇ ਸੀਨ ਹੈ ਜਾਂ ਜੋ ਵੀ ਹੈ ਉਹ ਅਸੀਂ ਕੱਟ ਦਿੱਤੇ ਨੇ, ਟ੍ਰੇਲਰ ਦੇ ਵਿੱਚ ਉਹ ਚੀਜ਼ਾਂ ਨਹੀਂ ਦਿਖਾਈਆਂ ਗਈਆਂ, ਪਰ ਜੇ ਇਨ ਕੇਸ ਆਹ ਚੀਜ਼ਾਂ ਮੂਵੀ ਦੇ ਵਿੱਚ ਦਿਖਾ ਦਿੱਤੀਆਂ ਗਈਆਂ, ਫਿਰ ਤੁਸੀਂ ਕੀ ਕਰਨਾ ਚਾਹੋਗੇ?
ਸਾਡੇ ਨਾਲ ਬੰਦੀ ਸਿੰਘ ਬੈਠੇ ਨੇ ਤੇ ਯੂਥ ਵੀ ਬੈਠਾ ਹੈ। ਯੂਥ ਤਾਂ ਖਿਲਾਫਤ ਕਰੇਗਾ ਇਸ ਚੀਜ਼ ਦੀ, ਕਿਉਂਕਿ ਅਸੀਂ ਤਾਂ ਆਉਣ ਵਾਲੀ ਪੀੜ੍ਹੀ ਹੈ। ਤੇ ਬਾਬਾ ਜੀ ਨੂੰ ਪੁੱਛ ਲਓ ਵੀ ਜੇ ਇਸ ਵਾਰ ਜੇ ਇਹਨਾਂ ਨੇ ਮਤਲਬ ਸਾਡਾ ਕਿਰਦਾਰ ਸਿੱਖਾਂ ਦਾ ਗਲਤ ਦਿਖਾਇਆ ਗਿਆ, ਪੰਜਾਬੀਆਂ ਦਾ ਗਲਤ ਦਿਖਾਇਆ ਗਿਆ, ਤਾਂ ਅਸੀਂ ਤਾਂ ਖਿਲਾਫਤ ਕਰਾਂਗੇ। ਬਾਬਾ ਜੀ ਨੂੰ ਪੁੱਛ ਲਓ ਜੀ, ਬਾਬਾ ਜੀ ਕੀ ਕਰਨਗੇ।
ਹਾਂਜੀ ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹਿਲੀ ਗੱਲ ਤਾਂ ਇਹ ਫਿਲਮ ਬਣਨੀ ਨਹੀਂ ਚਾਹੀਦੀ, ਕਿਉਂਕਿ ਉਹਨੂੰ ਇਤਿਹਾਸ ਦੇ ਬਾਰੇ ਨਹੀਂ ਪਤਾ ਵੀ ਸਿੱਖ ਇਤਿਹਾਸ ਕੀ ਹੈ। ਫਿਲਮ ਤਾਂ ਬਣਾਉਣ ਚੱਲੀ ਹੈ, ਸੰਤਾਂ ਦੀ ਕੀ ਰੀਸ ਕਰੂਗੀ ਉਹ ਤਾਂ ਸੰਤਾਂ ਦੇ ਪੈਰਾਂ 'ਚ ਧੂੜ ਵਰਗੀ ਵੀ ਹੈ ਨਹੀਂ। ਤੇ ਬਾਕੀ ਜੇ ਫਿਲਮ ਰਿਲੀਜ਼ ਇਹ ਕਰ ਵੀ ਦਿੱਤੀ, ਜੇ ਕੋਈ ਵੀ ਸੀਨ ਮੰਨ ਲੈ ਇਹ 'ਚ ਗਲਤ ਦਿਖਾਇਆ ਗਿਆ, ਇਹਦਾ ਬਿਲਕੁਲ ਵੀ ਮਾਫੀ ਦੇ ਲਾਇਕ ਨਹੀਂ ਹੈ। ਠੀਕ ਹੈ, ਇਹ ਭੁੱਲ ਗਈ ਹੈ ਨਾ ਏਅਰਪੋਰਟ ਤੇ ਜੇ ਥੱਪੜ ਖਾ ਕੇ ਹਜੇ ਹੋਰ ਖਾਣੇ ਆ ਮੈਨੂੰ ਲੱਗਦਾ ਇਹਨੇ।
ਕਹਿੰਦੇ ਇਹ 17 ਜਨਵਰੀ ਨੂੰ ਦੁਬਾਰਾ ਰਿਲੀਜ਼ ਹੋ ਰਹੀ ਹੈ ਇਹਨਾਂ ਦੀ ਫਿਲਮ।
ਹਾਂਜੀ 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 ਹਾਂ, ਅਜੇ ਇਹਨੂੰ ਬਲਕਿ ਕਿਸੇ ਨੇ ਹੋਰ ਸਬਕ ਸਿਖਾਉਣਾ ਪੈਣਾ ਇਹਨੂੰ, ਕਿਉਂਕਿ ਸੰਤਾਂ ਦੀ ਬਰਾਬਰੀ ਕਰ ਨਹੀਂ ਸਕਦੀ। ਸਿੱਖ ਇਤਿਹਾਸ ਦੇ ਬਾਰੇ ਇਹਨੂੰ ਪਤਾ ਹੀ ਨਹੀਂ। ਫਿਲਮ ਤਾਂ ਸਿੱਖ ਇਤਿਹਾਸ ਦੇ ਬਾਰੇ ਕੋਈ ਬਣਾ ਨਹੀਂ ਸਕਦਾ। ਪਹਿਲੀ ਗੱਲ ਤਾਂ ਸਿੱਖ ਇਤਿਹਾਸ ਦੇ ਫਿਲਮ ਬਣਾਉਣੀ ਬੜੀ ਮੁਸ਼ਕਲ ਹੈ, ਉਹਨਾਂ ਦੀ ਰੀਸ ਆਪਾਂ ਕਰ ਹੀ ਨਹੀਂ ਸਕਦੇ, ਕੋਈ ਨਹੀਂ ਕਰ ਸਕਦਾ। ਜਿਹੜੇ ਅਸਲੀ ਕੰਮ ਕਰਨੇ ਹੈ ਇਹ ਫਿਲਮਾਂ ਦੇ ਵਿੱਚ ਜਾ ਕੇ ਇੱਕ ਮੰਤਰੀ ਹੈ, ਹੈ ਨਾ, ਜਿਹੜੇ ਕੰਮ ਕਰਨੇ ਉਹ ਤਾਂ ਕਰਨੇ ਨਹੀਂ, ਲੋਕਾਂ ਨੂੰ ਗਲਤ ਪਾਸੇ ਲਿਜਾ ਰਹੇ ਹੈ। ਹੁਣ ਆਹ ਬੰਦੀ ਸਿੰਘ ਆਪਣੇ 30-30 ਸਾਲ ਤੋਂ ਜੇਲ੍ਹ ਤੇ ਬੈਠੇ ਹੈ, ਇਹਨਾਂ ਨੇ ਕਿਸੇ ਦੀ ਗੱਲ ਕਰੀ ਹੈ ਵੀ ਜਾਂ ਇਹਨਾਂ ਨੂੰ ਛੱਡਾਂਗੇ ਜਾਂ ਕਿਵੇਂ ਕਰਾਂਗੇ? ਉਹ ਮੋਦੀ ਬੈਠਾ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। 2 ਸਾਲ ਹੋ ਗਏ ਸਾਨੂੰ ਇੱਥੇ ਬੈਠੇ ਨੂੰ, ਬੰਦੀ ਸਿੰਘ ਦਾ ਮੋਰਚਾ ਲੱਗੇ ਨੂੰ, ਤੇ ਇੱਕ ਵਾਰੀ ਵੀ ਕਿਸੇ ਨੇ ਆ ਕੇ ਇੱਥੇ ਕੋਈ ਜਿੰਨੇ ਕਿੰਨੇ MLA ਹੋਣਗੇ, MP ਹੋਣਗੇ, ਕੋਈ ਵੀ ਇੱਥੇ ਮੋਰਚੇ ਆ ਕੇ ਨਹੀਂ ਵੜਿਆ। ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਆਪਣੀ ਖਾਤਰ। ਤੇ ਜਿਹੜੇ ਅੱਜ ਨੌਜਵਾਨ ਹੈ, ਇਹ ਜਗਤਾਰ ਸਿੰਘ ਅਗਰ ਹਵਾਰਾ ਨਾ ਹੁੰਦੇ ਤੇ ਅੱਜ ਨੂੰ ਜਿਹੜਾ ਬੇਅੰਤਾ ਬੁੱਚੜ ਕਰਦਾ ਸੀ ਇਹੋ ਜਿਹੇ ਕੰਮ, ਤੇ ਨੌਜਵਾਨੀ ਨਹੀਂ ਹੋਣੀ ਸੀਗੀ। ਤੇ ਉਹਨਾਂ ਦੀ ਕਿਰਪਾ ਨਾਲ ਅੱਜ ਨੌਜਵਾਨੀ ਬਚੀ ਹੈ ਤੇ ਅੱਜ ਤਾਂ ਆਪਾਂ ਖੜ੍ਹੇ ਹਾਂ, ਤਾਂ ਬੰਦੀ ਸਿੰਘਾਂ ਦਾ ਮੋਰਚਾ ਲਾਇਆ ਵੀ ਅੱਜ ਤੱਕ ਆਪਣੀ ਗੱਲ ਸੁਣੀ ਨਹੀਂ ਗਈ ਗੌਰਮੈਂਟ ਨੇ, 2 ਸਾਲ ਹੋ ਗਏ ਹੈ। ਤੇ ਇਹ ਫਿਲਮ ਦੀ ਗੱਲ ਕਰਦੇ ਹੋ, ਇੰਨੀ Kangana ਦਾ ਐਮਰਜੈਂਸੀ ਫਿਲਮ ਬਣਾਈ ਹੈ ਨਾ, ਤੇ ਫਿਲਮ ਦੇ ਬਾਰੇ ਉਹਨੂੰ ਪਹਿਲਾਂ ਇਹ ਪੁੱਛੋ ਵੀ ਤੈਨੂੰ ਇਤਿਹਾਸ ਜਾਣਦੀ ਹੈ ਪੰਜਾਬੀਆਂ ਬਾਰੇ, ਪੰਜਾਬੀਆਂ ਬਾਰੇ ਕੀ ਪਤਾ ਤੈਨੂੰ, ਸੰਤਾਂ ਬਾਰੇ ਕੀ ਜਾਣਦੀ ਹੈ? ਫਿਲਮ ਤਾਂ ਬਣਾਉਣ ਚੱਲ ਪਈ।
ਇਹਨੂੰ ਕੋਈ ਰਾਉਂਡ ਆਫ ਕੁਐਸਚਨ ਕਰਨ ਵਾਲਾ ਨਹੀਂ ਨਾ ਹੈਗਾ ਇਹਨੂੰ, ਵੀ ਇਹਦੇ ਕੋਲ ਪ੍ਰੋਪਰ ਨੌਲੇਜ ਹੈ ਨਹੀਂ।
ਹਾਂ, ਤੇ
ਤੁਸੀਂ ਇੱਕ ਮਤਲਬ ਨੈਗੇਟਿਵ, ਮਤਲਬ ਦੇਖੋ ਹਰ ਚੀਜ਼ 'ਚ ਇੱਕ ਨੈਗੇਟਿਵ ਤੇ ਪੋਜ਼ਿਟਿਵ ਹੁੰਦੇ ਆ। ਇਕੱਲੇ ਨੈਗੇਟਿਵ ਆਊਟਕਮ ਦਿਖਾ ਕੇ ਤੁਸੀਂ ਇਹ ਨਹੀਂ ਨਾ ਦਿਖਾ ਸਕਦੇ ਵੀ ਆਪਣੇ ਫੇਮ ਨੂੰ ਕਿ ਨਫ਼ਰਤ ਫੈਲਾ ਦਿਓ। ਪੂਰੀ ਨੌਲੇਜ ਲਓ, ਐਗਜ਼ੈਕਟ ਦਿਖਾਓ। ਜੇ ਤੁਸੀਂ ਕਿਰਦਾਰ ਨਿਭਾਉਂਦੇ ਹੋ, ਤੁਸੀਂ ਸਟਾਰ ਹੋ ਅੱਜ ਦੇ, ਤੁਸੀਂ ਮਤਲਬ ਕਿਰਦਾਰ ਨਹੀਂ ਨਿਭਾ ਰਹੇ ਹੈਗੇ। ਤੁਸੀਂ ਬਹੁਤ ਮੰਤਰੀ ਪੋਲੀਟਿਕਸ ਤੋਂ ਤੁਸੀਂ ਹੁਣ ਆਏ ਹੋ, ਤੁਸੀਂ ਪਹਿਲਾਂ ਤਾਂ ਇੱਕ ਐਕਟਰ ਸੀਗੇ ਤੇ ਐਕਟਰ ਦੇ ਤੁਸੀਂ ਫਿਲਮ ਦਿਖਾ ਰਹੇ ਹੋ, ਫਿਲਮ ਬਣਾ ਰਹੇ ਹੋ, ਮਤਲਬ ਲੋਕ ਤੁਹਾਨੂੰ ਦੇਖ ਰਹੇ ਹੈ। ਤੁਹਾਡੇ ਕੋਲ ਆਪਣੀ ਇੱਕ ਪੋਪੂਲੇਸ਼ਨ ਤੁਹਾਡੇ ਕੋਲ ਹੈਗੀ ਹੈ ਜੋ ਤੁਹਾਨੂੰ ਦੇਖਦੀ ਹੈ। ਤੁਸੀਂ ਉਹਨਾਂ ਨੂੰ ਮਿਸਗਾਈਡ ਨਾ ਕਰੋ, ਕਿਉਂਕਿ ਉਹ ਲੋਕ ਤੁਹਾਨੂੰ ਪਿਆਰ ਕਰਦੇ, ਜਿਹੜੇ ਲੋਕ ਤੁਹਾਨੂੰ ਪਿਆਰ ਵੀ ਕਰਦੇ ਨਾ, ਉਹਨਾਂ ਨੂੰ ਮਿਸਗਾਈਡ ਨਾ ਕਰੋ।
ਉਹ ਲੋਕ ਤੁਹਾਨੂੰ ਫੋਲੋ ਕਰਦੇ ਆ। ਤਾਂ ਡੈਫੀਨੇਟਲੀ ਇਹ ਚੀਜ਼ ਮੈਂ ਕੰਗਣਾ ਜੀ ਨੂੰ ਕਹੂੰਗਾ ਵੀ ਵਿਰੋਧ ਤਾਂ ਦੇਖੋ ਤੁਹਾਡਾ ਬਹੁਤ ਹੋਣ ਵਾਲਾ ਹੈ। ਜੇ ਤੁਸੀਂ ਅੱਜ ਵੀ ਮਤਲਬ ਸੋਚ ਲਓ, ਜੇ ਤੁਸੀਂ ਮਤਲਬ ਇੱਕ ਮਜ਼ਾਕ ਕਰ ਰਹੇ ਹੋ ਲੋਕਾਂ ਨਾਲ ਕਿ ਪਹਿਲਾਂ ਦੱਸ ਦੋ ਵੀ ਸੀਨ ਕੱਟਦੇ ਆ ਤੇ ਹੁਣ ਉੱਥੇ ਜਾ ਕੇ ਸੀਨ ਆ ਜਾਣ, ਤਾਂ ਵਿਰੋਧ ਤਾਂ ਉਦੋਂ ਵੀ ਹੋਏਗਾ। ਅਸੀਂ ਤਾਂ ਕਰਾਂਗੇ, ਸਾਡੇ ਨਾਲ ਭਾਰੀ ਮਾਤਰਾ 'ਚ ਸਿੰਘ ਯੂਥ ਸਾਰੇ ਮਿਲ ਕੇ ਵਿਰੋਧ ਕਰਨਗੇ। ਦੂਜੀ ਗੱਲ, ਇਹ ਇੰਦਰਾ ਜੀ ਨੂੰ ਬਹੁਤ ਗਲਤ ਦਿਖਾਉਂਦੇ ਆ। ਗਲਤ ਹੋਇਆ ਉਸ ਟਾਈਮ ਬਹੁਤ, ਜੋ ਸਾਨੂੰ ਹੀ ਪਤਾ ਹੈ ਨਾ ਸਾਡੇ ਬਜ਼ੁਰਗਾਂ ਨੇ ਕੀ ਕੀ ਮਤਲਬ ਕੁਰਬਾਨੀਆਂ ਦਿੱਤੀਆਂ ਹੈਗੀਆਂ ਉਸ ਟਾਈਮ। ਪਰ ਦੂਜੀ ਗੱਲ ਮੈਂ ਇਹ ਬੋਲੀ ਵੀ ਅੱਜ ਹੁਣ ਰਾਹੁਲ ਗਾਂਧੀ ਜੀ ਜਿਹੜਾ ਇਹਨਾਂ ਦੇ ਮਤਲਬ ਇੱਕੋ ਬੰਦਾ ਹੈ ਜਿਹੜਾ ਇਹਨਾਂ ਦੇ ਇਸ time opposition leader of opposition ਹੈ, ਜੋ ਇਹਨਾਂ ਦੇ ਖਿਲਾਫ ਮਤਲਬ ਬੋਲ ਸਕਦਾ ਹੈ, ਕਿਉਂਕਿ ਬਾਕੀਆਂ ਨੂੰ ਤਾਂ ਦਬਾ ਦਿੰਦੇ, ਮਰਵਾ ਦਿੰਦੇ ਆ। ਜੇ ਰਿਪੋਰਟਰ ਕੋਈ ਰਿਪੋਰਟ ਲਾਵੇ ਇਹਨਾਂ ਦੇ ਖਿਲਾਫ ਤਾਂ ਉਹਨੂੰ ਗੋਲੀ ਮਰਵਾ ਦਿੰਦੇ ਆ, ਜਾਂ ਕੋਈ ਲੀਡਰ ਬੋਲੇ ਤਾਂ ਉਹਨੂੰ ਮੰਤਰੀ ਤੋਂ ਹਟਾ ਦਿੰਦੇ ਆ, ਸੀਐਮ ਬੋਲ ਜੇ ਤਾਂ ਸੀਐਮ ਅਗਲੀ ਵਾਰ ਉਹਦੀ ਸਰਕਾਰ ਗੇਰ ਦਿੰਦੇ ਆ। ਪਰ ਜੇ ਹੁਣ ਰਾਹੁਲ ਗਾਂਧੀ ਜੀ ਨੇ ਇਹ ਉਹਨਾਂ ਦੇ ਪਰਿਵਾਰ ਵੱਲੋਂ ਗਲਤੀ ਹੋਈ ਹੈ, ਜਦੋਂ ਉਹਨੇ ਭਾਰਤ ਜੋੜੋ ਯਾਤਰਾ ਕਰੀ, ਸਭ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਗਿਆ, ਮਾਫੀ ਮੰਗੀ, ਮਾਫੀ ਮੰਗੀ ਵੀ ਮੇਰੇ ਤੇ ਮੇਰੀ ਦਾਦੀ ਤੋਂ ਇਹ ਗਲਤੀ ਹੋਈ ਹੈ।
ਮਾਫੀ ਮੰਗੀ,
ਦੇਖੋ ਗਲਤੀ ਹੋ ਗਈ, ਉਹ ਕਦੇ ਅੱਜ ਤੋਂ ਬਾਅਦ ਠੀਕ ਹੋ ਹੀ ਨਹੀਂ ਪਾਏਗੀ, ਕਿਉਂਕਿ ਧਰਮ ਤੇ ਉਹਨੇ ਪੂਰੀ ਬਹੁਤ ਬੜੀ ਗਲਤੀ ਕਰੀ ਹੈ। ਪਰ ਉਹਨੇ ਫਿਰ ਵੀ, ਉਹ ਉਸ ਟਾਈਮ ਬੱਚਾ ਸੀਗਾ, ਉਹਨੇ ਹੋ ਕੇ ਵੀ ਗਲਤੀ ਹੋਈ ਹੈ, ਕਿਉਂਕਿ ਉਹਦਾ ਮਾੜਾ ਟਾਈਮ ਨਾ 183ਵੇਂ ਵੀ ਦਿਨ ਉਹਨੂੰ ਗੋਲੀ ਮਾਰ ਕੇ ਮਤਲਬ ਜਿਸ ਤਰੀਕੇ ਨਾਲ ਮਾਰਿਆ ਗਿਆ ਪ੍ਰਧਾਨ ਮੰਤਰੀ ਨੂੰ, ਉਹਨੂੰ ਸਜ਼ਾ ਮਿਲ ਗਈ ਹੈ ਜੋ ਉਹਨੇ ਉਸ ਟਾਈਮ ਗਲਤੀ ਕਰੀ ਸੀ। ਹੁਣ ਉਹਦੀ ਤੀਜੀ ਪੀੜ੍ਹੀ ਨੂੰ ਸਜ਼ਾ ਲੋਕ ਦੇਣਾ ਚਾਹੁੰਦੇ ਆ ਵੀ ਹਨਾ ਵੀ ਇਹ ਵੀ ਉਸੀ ਪਰਿਵਾਰ ਤੋਂ ਨੇ। ਉਹਨੇ ਮਾਫੀ ਮੰਗੀ, ਸਾਰਾ ਮਤਲਬ north to east, south to west ਸਾਰਾ ਦੇਸ਼ ਪੈਦਲ ਘੁੰਮਿਆ, ਲੋਕਾਂ ਦੀ ਸਮੱਸਿਆ ਸੁਣੀ ਤੇ ਲੋਕਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਉਹਨੂੰ। ਪ੍ਰਧਾਨ ਮੰਤਰੀ ਮਤਲਬ 2-4 ਸੀਟਾਂ ਤੋਂ ਰਹਿ ਗਿਆ ਸੀ ਉਹ ਪ੍ਰਧਾਨ ਮੰਤਰੀ ਬਣਨ ਤੋਂ, ਪਰ ਮੋਦੀ ਸਰਕਾਰ ਫੇਰ ਆ ਗਈ। ਹੁਣ ਉਹਨੂੰ ਇਹ ਡਰ ਹੈ, ਉਹ ਕੰਬਿਆ ਪਿਆ ਹੈ ਕਿ ਅਗਲੀ ਵਾਰ ਇਹ ਮੈਨੂੰ ਕੱਟ ਜਾਏਗਾ। ਹੁਣ ਉਹਨੇ ਫਿਲਮ ਇਹ ਲਵਾਈ, ਸੈਂਸਰ ਬੋਰਡ ਨੂੰ ਪਰਮਿਸ਼ਨ ਬੀਜੇਪੀ ਵੱਲੋਂ ਮਿਲੀ ਕਿ ਅਗਲੀ ਵਾਰ ਨਫ਼ਰਤ ਫੈਲੇ, ਇਹ ਕਾਂਗਰਸ ਸਰਕਾਰ ਡੱਲੇ, ਫਿਰ ਮੈਂ ਹੋਰ ਅੱਗੇ ਰਾਜ ਕਰਾਂ। ਤੇ ਬੀਜੇਪੀ ਸਰਕਾਰ ਹਮੇਸ਼ਾ ਨਾ ਕਦੇ ਵੀ ਸਿੱਖਾਂ ਤੋਂ ਹਮੇਸ਼ਾ ਐਂਟੀ ਗੱਲ ਕਰਦੀ ਰਹੀ ਹੈ। ਇਹ ਸਮਝਦੇ ਆ ਵੀ ਇਹ ਛੋਟੀ ਫੌਜ ਹੈ, 2% ਵਾਲੀ ਫੌਜ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ 2% ਵਾਲੀ ਫੌਜ ਲੰਗਰ ਲਾਉਂਦੀ ਹੈ, 2%।
ਸਿੱਖਾਂ ਨੇ ਤਾਂ ਬਚਾਇਆ ਇਹਨਾਂ ਨੂੰ, ਧਰਮ ਹੀ ਇਹਨਾਂ ਦਾ ਸਿੱਖਾਂ ਨੇ ਬਚਾਇਆ। ਹੁਣ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਪਾਈ ਤਾਂ ਇਹਨਾਂ ਦਾ ਧਰਮ ਬਚਾ, ਨਹੀਂ ਇਹ ਕਿੱਥੇ ਹੋਣੇ ਸੀ ਅੱਜ ਨੂੰ, ਸਾਰੀ ਦੁਨੀਆ ਜਾਣਦੀ ਹੈ।
ਔਰ ਸਿੱਖ ਕਦੇ ਹਮੇਸ਼ਾ ਇਹ ਨਹੀਂ ਕਹਿੰਦੇ ਵੀ ਸਿੱਖ ਰਾਜ ਚਾਹੀਦਾ। ਅਸੀਂ ਹਮੇਸ਼ਾ ਵਨ ਨੇਸ਼ਨ, ਵਨ ਨੇਸ਼ਨ ਯਾਨੀ ਕਿ ਧਰਮ, ਅਸੀਂ ਇਨਸਾਨੀਅਤ ਦੀ ਗੱਲ ਕਰਦੇ ਹਾਂ। ਅਸੀਂ ਹਮੇਸ਼ਾ ਕਦੇ ਇਹ ਨਹੀਂ ਬੋਲਦੇ ਸਭ ਤੋਂ ਪਹਿਲਾਂ ਵੀ ਅਸੀਂ ਸਿੱਖ ਹਾਂ। ਸਾਨੂੰ ਗੁਰੂ ਮਹਾਰਾਜ ਨੇ ਇਹ ਸਿਖਾਇਆ ਵੀ ਸਭ ਤੋਂ ਪਹਿਲਾਂ ਇਨਸਾਨ ਹੈ, ਦੂਜਿਆਂ ਦਾ ਭਲਾ ਕਰਨਾ ਸਭ ਤੋਂ ਪਹਿਲਾਂ ਸਿਖਾਇਆ। ਅਸੀਂ ਕਿਤੇ ਵੀ ਸਭ ਤੋਂ ਪਹਿਲਾਂ ਜਾ ਕੇ ਖੜ ਜਾਂਗੇ ਕਦੇ ਕਿਤੇ, ਚਾਹੇ ਹੁਣ ਦੀ ਵੀ ਗੱਲ ਲਾ ਲਓ, ਬਾਹਰ ਦੇਖੋ ਗੁਰੂ ਸਾਹਿਬ ਨੇ ਜਿਹੋ ਜਿਹੀ ਸ਼ਹੀਦੀ ਦਿੱਤੀਆਂ, ਉਹ ਅੱਜ ਤੱਕ ਕੋਈ ਟਾਈਮ ਉਹਨਾਂ ਦੀ ਰੀਸ ਕਰ ਹੀ ਨਹੀਂ ਸਕਦਾ। ਰੀਸ ਕਿ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਕੋਈ। ਪਰ ਜੇ ਅੱਜ ਦੇ ਟਾਈਮ ਵੀ ਦੇਖੋ ਕਿਤੇ ਐਕਸੀਡੈਂਟ ਹੋ ਜੇ, ਸਭ ਤੋਂ ਪਹਿਲਾਂ ਸਿੱਖ ਭਾਈ ਖੜਾ, ਮਤਲਬ ਉਹਨੂੰ ਦੇਖ ਲੈਣਾ, ਲੋਕ ਦੇਖ ਕੇ ਐਂ ਲੰਘ ਜਾਣਗੇ ਚੱਲ ਹੋ ਗਿਆ ਹੋ ਗਿਆ ਹੋ ਗਿਆ। ਪਰ ਜੇ ਸਿੱਖ ਭਾਈ ਕੋਈ ਜਾਏ ਹੋ ਗਿਆ, ਮੈਂ ਲਿਖ ਕੇ ਦੇ ਸਕਦਾ ਵੀ ਉੱਥੇ ਖੜੇਗਾ ਤੇ ਉਹਨੂੰ ਹਸਪਤਾਲ ਤੱਕ ਪਹੁੰਚਾਏਗਾ। ਮਤਲਬ ਮਾਈਨਰ ਜਿਹੀ ਗੱਲ ਹੈ ਖੂਨ ਤਾਂ, ਪਰ ਅਸੀਂ ਹੈ ਤਾਂ ਫੌਜ ਉਹਨਾਂ ਦੀ ਹੋ ਨਾ।
ਸਿੱਖ ਹੀ ਬਚਾਉਂਦੇ ਆ ਹਰ ਥਾਂ, ਕੋਈ ਵੀ ਕਿਤੇ ਜਾਂ ਕੋਈ ਹਾਦਸਾ ਹੋ ਜਾਂਦਾ ਸਿੱਖ ਹੀ ਪਹੁੰਚਦੇ ਜਾ ਕੇ, ਲੰਗਰ ਵੀ ਸਿੱਖ ਹੀ ਲਾਉਂਦੇ ਆ। ਅੱਜ ਤੱਕ ਕਿਸੇ ਨੇ ਲੰਗਰ ਲਾਇਆ ਜਾਂ ਕਿਸੇ ਨੇ ਹੋਰ ਕੋਈ ਹੈਲਪ ਕੀਤੀ? ਸਿੱਖ ਹੀ ਹਰ ਜਗ੍ਹਾ ਤੇ ਪਾਣੀਆਂ ਦੇ ਹੜ੍ਹ ਆਉਂਦੇ ਆ ਜਾਂ ਕਿਤੇ ਹੋਰ ਕੋਈ ਪ੍ਰੋਬਲਮ ਦੀ ਸਿੱਖ ਹੀ ਪਹੁੰਚਦੇ ਆ, ਦੂਜੇ ਅੱਜ ਤੱਕ ਕੋਈ ਪਹੁੰਚੇ ਇਹ?
ਅਸੀਂ ਢਿੱਡ ਭਰਨ ਵਾਲਿਆਂ ਚੋਂ ਆ, ਢਿੱਡ ਖਾਲੀ ਕਰਨ ਵਾਲੇ ਚੋਂ ਨਹੀਂ ਹੈਗੇ।
ਹਾਂ, ਹੁਣ ਅੰਮ੍ਰਿਤਪਾਲ ਬਾਰੇ, ਅੰਮ੍ਰਿਤਪਾਲ ਦਾ ਕੀ ਕਸੂਰ ਹੈ ਦੱਸੋ? ਉਹਨੂੰ ਜੇਲ੍ਹ 'ਚ ਕੀਤਾ। ਅੰਮ੍ਰਿਤਪਾਲ ਦਾ ਕਸੂਰ ਦੱਸੋ ਪਹਿਲਾਂ ਉਹਦਾ ਕੀ ਹੈ? ਉਹਦੇ ਕਦੇ ਕੁਛ ਇਹਨੇ ਜੀ ਸਾਜ਼ਿਸ਼ ਬੰਦਾ ਮਰਵਾਇਆ ਹੈ, ਹੁਣ ਉਹਤੇ ਲਾਈ ਜਾਂਦੇ ਹੈ, ਕਸੂਰ ਉਹ ਦੱਸੋ ਕੀ ਹੈ?
ਹੁਣ ਜੋ ਆਪਾ ਲਾਤਾ ਉਹਨਾਂ ਤੇ।
ਅੰਮ੍ਰਿਤਪਾਲ ਨੂੰ ਬਗੈਰ ਨਜਾਇਜ਼ ਜੇਲ੍ਹ 'ਚ ਰੱਖਿਆ ਹੋਇਆ, MP ਹੋਣ ਦੇ ਬਾਵਜੂਦ ਵੀ ਉਹਨੂੰ ਛੱਡ ਰਹੇ। ਜਿਨ੍ਹਾਂ ਨੇ ਪਤਾ ਨਹੀਂ ਕਿੰਨਾ ਕੁਛ ਘਾਣ ਕੀਤਾ, ਉਹ ਸਰਸੇ ਵਾਲਾ ਦੇਖ ਲਓ, ਸਾਧ ਬਲਾਤਕਾਰੀ, ਉਹ ਬਾਹਰ ਤੁਰਿਆ ਫਿਰਦਾ, ਕਿਉਂਕਿ ਇਹਨਾਂ ਨੇ ਉਹਦੇ ਵੱਲੋਂ ਉਹਨਾਂ ਨੂੰ ਵੋਟਾਂ ਮਿਲਦੀਆਂ ਆ ਮੋਦੀ ਨੂੰ, ਅਮਿਤ ਸ਼ਾਹ ਵਰਗਿਆਂ ਨੂੰ, ਤੇ ਉਹ ਤਾਂ ਨਹੀਂ ਉਹਨੂੰ ਅੰਦਰ ਜਦੋਂ ਮਰਜ਼ੀ ਪਰੋਲ ਤੇ ਛੱਡ ਦਿੰਦੇ ਆ ਉਹਨੂੰ। ਤੇ ਜਿਹੜੇ ਸਹੀ ਬੰਦੇ ਨੇ ਉਹ ਅੰਦਰ ਬੈਠੇ ਨੇ, ਜਗਤਾਰ ਸਿੰਘ ਹਵਾਰਾ, ਬੰਦੀ ਸਿੰਘ, ਜਿਨ੍ਹਾਂ ਨੇ ਧੀਆਂ ਭੈਣਾਂ ਦੇ ਇੱਜ਼ਤਾਂ ਬਚਾਈਆਂ, ਦੇਸ਼ ਨੂੰ ਬਚਾਇਆ ਨਹੀਂ। ਅੱਜ ਨੂੰ ਇਹ ਭਗਵੰਤ ਆਪਣਾ ਬੇਅੰਤ ਸਿੰਘ ਬੱਚੜ ਨੇ ਪੂਰਾ ਨੌਜਵਾਨੀ ਖਤਮ ਕਰ ਦੇਣੀ ਸੀਗੀ। ਇੱਥੇ ਨੌਜਵਾਨੀ ਇੱਕ ਨਹੀਂ ਹੋਣਾ ਸੀ ਜਿਹੜਾ ਅੱਜ 30-30 ਸਾਲਾਂ ਦੇ ਬੱਚੇ ਆਪਾਂ ਦੇਖ ਰਹੇ ਹਾਂ ਨਾ, ਇਹ ਉਹਨਾਂ ਦੀ ਬਦੌਲਤ ਅੱਜ ਜੇਲ੍ਹ 'ਚ ਬੈਠੇ ਨੇ ਉਹ, ਤੇ ਉਹਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਕਿੰਨੇ ਆਪਣੇ MP ਵੀ ਕਿੰਨੇ ਹੋਣਗੇ, MLA ਵੀ ਕਿੰਨੇ ਹੋਣਗੇ, ਸਾਰੇ ਖਤਮ ਹੈ। ਬਸ ਸਿਰਫ ਆਪਦੇ ਆਪਦੇ ਘਰ ਭਰ ਰਹੇ ਹੈ, ਚੰਗੀਆਂ ਗੱਡੀਆਂ, ਚੰਗੀਆਂ ਕੋਠੀਆਂ, ਐਸ਼ੋ ਆਰਾਮ। ਤੇ ਹਾਂ,
92 ਜਿਹੜੇ MLA ਜਿਤਾਏ ਸੀ, ਅੱਜ ਕਿੱਥੇ ਆ ਉਹ?
ਅੱਜ ਕਿਤੇ ਨਹੀਂ ਹੈ। ਮੋਦੀ ਸਾਹਿਬ ਦੇਖੋ ਖੁਦ ਇੱਕ MP ਨੇ ਤੇ ਰਾਹੁਲ ਗਾਂਧੀ, ਮਤਲਬ ਜਿੰਨੇ ਵੀ MP ਨੇ, ਹੁਣ ਲੋਕ ਸਭਾ ਦਾ ਜਦ ਪਹਿਲਾ ਸੈਸ਼ਨ ਹੋਇਆ ਨਵੀਂ ਸਰਕਾਰ ਤੋਂ ਬਾਅਦ, ਚੰਨੀ ਸਾਹਿਬ ਨੇ ਆਵਾਜ਼ ਚੁੱਕੀ ਵੀ ਬੰਦੀ ਸਿੰਘ ਬੈਠੇ ਆ, ਤੇ ਦੂਜੀ ਗੱਲ ਉਹਨਾਂ ਨੇ ਇਹ ਚੁੱਕੀ ਆਵਾਜ਼ ਵੀ ਆਪਣਾ ਭਾਈ ਅੰਮ੍ਰਿਤਪਾਲ ਜੀ ਦੀ, ਠੀਕ ਹੈ।
ਉਹਨਾਂ ਨੂੰ
ਪਰ ਅੱਜ ਤੱਕ ਕੋਈ ਮਤਲਬ ਉੱਥੇ ਨਾ ਉਹਨਾਂ ਦੇ ਖਿਲਾਫ ਉਹ ਲੋਕ ਬੋਲਣ ਲੱਗ ਗਏ ਵੀ ਮੋਦੀ ਸਾਹਿਬ ਉੱਥੇ ਐਂ ਚੁੱਪ ਕਰਕੇ ਬੈਠੇ ਰਹੇ, ਕੋਈ ਬੋਲ ਹੀ ਨਹੀਂ ਸਕਦੇ ਵੀ ਅੰਦਰ ਕਿਉਂ ਰੱਖਿਆ ਉਹਨਾਂ ਨੇ। ਰੱਖਣ ਦਾ ਕੋਈ ਰੀਜ਼ਨ ਹੋਣਾ ਚਾਹੀਦਾ ਉਹਨਾਂ ਨੇ ਤਾਂ ਭਾਈ।
ਹੁਣ ਜਿਵੇਂ ਕਿ ਆਹ ਫਿਲਮ ਹੈ, ਠੀਕ ਹੈ, ਫਿਲਮ ਦੇ ਵਿੱਚ ਟ੍ਰੇਲਰ ਦੇ ਵਿੱਚ ਉਹਨਾਂ ਨੇ ਸੀਨ ਕੱਟ ਦਿੱਤੇ ਹੈ, ਠੀਕ ਹੈ, ਪਰ ਅਗਰ ਫਿਲਮ ਦੇ ਵਿੱਚ ਕੁਝ ਸਿੱਖਾਂ ਬਾਰੇ ਗਲਤ ਦਿਖਾਇਆ ਗਿਆ, ਹੁਣ ਐਗਜ਼ਾਮਪਲ ਕੋਈ ਨਵਾਂ ਬੰਦਾ ਜਿਹਨੂੰ ਇਤਿਹਾਸ ਬਾਰੇ ਨਹੀਂ ਜਾਣਕਾਰੀ ਹੈਗੀ ਕਿ ਇਤਿਹਾਸ ਵਿੱਚ ਕੀ ਹੋਇਆ ਕੀ ਨਹੀਂ ਹੋਇਆ, ਉਹਦੇ ਲਈ ਤਾਂ ਆਪਣਾ ਜਿਹੜਾ ਸਿੱਖੀਜ਼ਮ ਹੈ ਉਹ ਤਾਂ ਫਿਰ ਗਲਤ ਬਣ ਜਾਏਗਾ।
ਗੱਲ ਕਦੇ ਹਿੰਦੂ ਵਰਸਸ ਸਿੱਖ ਜਾਂ ਹਿੰਦੂ ਵਰਸਸ ਮੁਸਲਮਾਨ ਦੀ ਸੀਗੀ ਨਹੀਂ। ਇਹ ਹਮੇਸ਼ਾ ਸਰਕਾਰ ਹੈ, ਸਰਕਾਰਾਂ ਨੇ ਸ਼ੁਰੂ ਤੋਂ ਹੀ ਅੱਜ ਤੱਕ ਵੀ ਜਿਹੜੇ ਇੱਦਾਂ ਲੜਾਈ ਪਾਉਂਦੇ ਰਹੇ। ਸਾਡੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਨੇ ਤਾਂ ਪੂਰਾ ਆਪਣਾ ਪਰਿਵਾਰ ਵਾਰਤਾ ਹਿੰਦੂ ਧਰਮ ਲਈ।
ਮਹਾਰਾਜ ਤਾਂ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ।
ਏਕ ਪਿਤਾ।
ਵੀ ਆਪਾਂ ਤਾਂ ਇੱਕ ਪਿਤਾ ਦੇ ਬੱਚੇ ਆ ਸਾਰੇ, ਚਾਹੇ ਉਹ ਹਿੰਦੂ ਆ ਚਾਹੇ ਮੁਸਲਮ ਆ, ਪਿਤਾ ਤਾਂ ਇੱਕ ਹੀ ਆ ਨਾ, ਰੱਬ ਤਾਂ ਇੱਕ ਆ, ਪਰਮਾਤਮਾ ਇੱਕ ਆ। ਪਰ ਇਹਨਾਂ ਨੇ ਸਾਨੂੰ ਕਈ ਜਗ੍ਹਾ ਵੰਡਤਾ, ਇਹਨਾਂ ਨੇ ਸਾਨੂੰ ਧਰਮਾਂ ਦੇ ਵਿੱਚ ਵੰਡਤਾ, ਜਾਤ ਪਾਤ ਦੇ ਵਿੱਚ ਵੰਡਤਾ ਕੁਰਸੀ ਦੀ ਖਾਤਰ।
ਹੁਣ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਮੂਹਰੇ ਹਰ ਕੋਈ ਸੀਸ ਝੁਕਾਉਂਦਾ ਹੈ, ਚਾਹੇ ਨਵੇਂ ਨੌਜਵਾਨ ਹੈ।
ਉਸ ਨੂੰ
ਮੈਂ ਉਹਨਾਂ ਨੂੰ ਵੀ ਦੱਸਣਾ ਚਾਹੂੰਗਾ ਵੀ ਜਿਹੜੇ ਚਾਰ ਸਾਹਿਬਜ਼ਾਦੇ ਦੇਖੋ ਸ਼ਹੀਦ ਕਰਤੇ, ਮਤਲਬ ਬਹੁਤ ਵੱਡਾ ਜਿਗਰਾ ਸੀ ਸਾਡੇ ਦਸਮ ਪਿਤਾ ਦਾ, ਜਿਨ੍ਹਾਂ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਤੇ, ਠੀਕ ਹੈ, ਆਪਣਾ ਮਤਲਬ ਪੂਰਾ ਪਰਿਵਾਰ ਵਾਰਤਾ।
ਸਾਹਿਬਜ਼ਾਦੇ ਸ਼ਹੀਦ
ਗੁਰੂ ਤੇਗ ਬਹਾਦਰ ਜੀ ਨੇ ਪਹਿਲਾਂ ਆਪਣੇ ਹਨਾ ਸ਼ਹੀਦੀ ਦਿੱਤੀ। ਤੇ ਨਵੇਂ ਬੱਚਿਆਂ ਨੂੰ ਇਹ ਵੀ ਦੇਖੋ, ਅਸੀਂ ਆਪਣੇ ਮਾਂ-ਬਾਪ ਨਾਲ ਕਿੰਨਾ ਲਗਾਵ ਹੁੰਦਾ ਹੈ ਤੇ ਮਾਂ-ਬਾਪ ਵਾਸਤੇ ਬੱਚੇ ਕਿੰਨਾ ਲਗਾਵ ਹੁੰਦਾ। ਮਾੜੇ ਜਿਹਾ 10 ਵਜੇ ਘਰੇ ਨਾ ਕੋਈ ਪਹੁੰਚੇ ਤਾਂ ਨਾਲ ਹੀ ਫੋਨ ਆ ਜਾਂਦਾ ਵੀ ਕਿੱਥੇ ਹੈ। ਉਹਨਾਂ ਦੀ ਕਿੰਨਾ ਜਿਗਰਾ ਸੀਗਾ। ਤੇ ਜਦ ਇੰਨੇ ਜਿਗਰੇ ਨਾਲ ਦਸਮ ਪਿਤਾ ਨੇ, ਮਤਲਬ ਸਾਡੇ ਪਿਤਾ ਜੀ ਨੇ ਇੰਨਾ ਮਤਲਬ ਦੂਜੇ ਧਰਮ ਵਾਸਤੇ ਕਰਤਾ, ਮਤਲਬ ਦੂਜਾ ਹਿੰਦੂ ਧਰਮ ਵਾਸਤੇ, ਤਾਂ ਅਸੀਂ ਕਿੱਦਾਂ ਨਫ਼ਰਤ ਕਰ ਸਕਦੇ ਉਹਨਾਂ ਨਾਲ? ਸਾਡਾ ਮਤਲਬ ਸਾਰੇ ਇੱਕ ਹੈ, ਸਾਨੂੰ ਕੋਈ ਨਫ਼ਰਤ ਨਹੀਂ ਹੈ। ਅਸੀਂ ਪਿਆਰ ਮਤਲਬ ਸਾਡਾ ਬਰਕਰਾਰ ਰਵੇ। ਵਨ ਨੇਸ਼ਨ ਹੈ, ਸਭ ਤੋਂ ਵੱਡਾ ਧਰਮ ਇਨਸਾਨੀਅਤ ਹੈ, ਅਸੀਂ ਵੀ ਇਹ ਮੰਨਦੇ ਹਾਂ ਤੇ ਸਾਰਿਆਂ ਨੂੰ ਮੰਨਣਾ ਚਾਹੀਦਾ।
ਵੀ ਉਹੀ ਤਾਂ ਗੱਲ ਹੈ, ਮੋਦੀ ਵਰਗਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਥੋੜਾ ਧਰਮ ਬਚਾਇਆ। ਜੇ ਉਹ ਧਰਮ ਨਾ ਬਚਾਉਂਦੇ ਅੱਜ ਤੁਸੀਂ ਕਿੱਥੇ ਹੁੰਦੇ? ਇੱਕ ਇੱਕ ਬੰਦੇ ਨੂੰ ਸਾਰਿਆਂ ਨੇ ਮੁਸਲਮਾਨ ਉਹਨਾਂ ਨੇ ਬਣਾ ਦੇਣਾ ਸੀ ਜੇ ਗੁਰੂ ਤੇਗ ਬਹਾਦਰ ਜੀ ਆਪਦਾ ਸੀਸ ਬਲੀਦਾਨ ਨਾ ਦਿੰਦੇ ਤਾਂ। ਤੇ ਉਹਨਾਂ ਦਾ ਧਰਮ ਬਚਾਇਆ ਗੁਰੂ ਤੇਗ ਬਹਾਦਰ ਜੀ ਨੇ। ਇਹ ਮੋਦੀ ਨੂੰ ਵੀ ਪਤਾ ਹੋਣਾ ਚਾਹੀਦਾ ਹੈ, ਅਮਿਤ ਸ਼ਾਹ ਨੂੰ ਵੀ, ਸਾਰੇ ਹਿੰਦੂਆਂ ਨੂੰ ਹੋਣਾ ਚਾਹੀਦਾ। ਪਰ ਫਿਰ ਵੀ ਅੱਜ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹ ਫਿਰ ਵੀ ਸਿੱਖਾਂ ਨਾਲ ਹੀ ਅੱਤਿਆਚਾਰ, ਸਿੱਖਾਂ ਨੂੰ ਅੱਤਵਾਦੀ ਹੈ ਜੀ। ਵੀ ਤੁਸੀਂ ਕਿਹੜੇ ਚੰਗੇ ਕੰਮ ਕਰ ਰਹੇ ਹੋ, ਵੀ ਤੁਸੀਂ ਕੀ ਭਲਾ ਕਰ ਰਹੇ ਹੋ ਜੀ? ਤੁਸੀਂ ਸੋਚੋ, ਜੇ ਤੁਸੀਂ ਆਪਣਾ ਜਗਤਾਰ ਸਿੰਘ ਹਵਾਰੇ ਨੂੰ ਕਹਿੰਦੇ ਜੀ ਇਹ ਮਾਫੀ ਨਹੀਂ ਮੰਗ ਰਹੇ, ਦੋਸ਼ੀ ਹੈ, ਇਹ ਦੋਸ਼ੀ ਕਿਹੜੀ ਗੱਲ ਦੇ ਹੋ? ਦੱਸੋ ਵੀ ਇਹਨਾਂ ਨੇ ਕੀ ਗਲਤ ਕੀਤਾ? ਜੇ ਬੇਅੰਤ ਸਿੰਘ ਮੁੱਖ ਮੰਤਰੀ ਨੂੰ ਉਡਾਇਆ ਇਹਨਾਂ ਨੇ, ਕਿਉਂਕਿ ਬੇਅੰਤ ਸਿੰਘ ਮੁੱਖ ਮੰਤਰੀ ਦੇ ਕੰਮ ਕੀ ਸੀਗੇ? ਨੌਜਵਾਨੀ ਖਤਮ ਕਰੀ ਉਹਨੇ। ਇੱਕ ਸ਼ਾਇਦ ਪਤਾ ਨਹੀਂ ਪਤਾ ਹੋਵੇ ਨਾ ਹੋਵੇ, ਇੱਕ ਮਾਲਤੀ ਥਾਪਰ ਹਸਪੀਟਲ ਹੈ ਮੋਗੇ ਸ਼ਹਿਰ 'ਚ, ਜਿੱਥੇ ਕਿ ਕੁੜੀਆਂ ਹਸਪੀਟਲ 'ਚ ਸਿੱਖਣ ਵਾਸਤੇ ਆਉਂਦੀਆਂ ਸੀ ਕਿ ਸਾਡੇ ਅੱਖੀਂ ਦੇਖਣ ਦੀ ਗੱਲ ਹੈ ਇਹ। ਤੇ ਜਹਾਜ਼ ਹੈਲੀਕਾਪਟਰ ਮੰਡੀ 'ਚ ਉਤਰਦਾ ਸੀਗਾ ਬੇਅੰਤ ਸਿੰਘ ਮੁੱਖ ਮੰਤਰੀ ਦਾ, ਤੇ ਉੱਥੋਂ ਉਹਦੇ ਜਹਾਜ਼ 'ਚ ਕੁੜੀਆਂ ਸਪਲਾਈ ਹੋ। ਦੱਸੋ ਉਹਦੇ ਕੰਮ ਚੰਗੇ ਨੇ ਤੇ ਮਾਫੀ ਜਗਤਾਰ ਸਿੰਘ ਹਵਾਰੇ ਵਰਗੇ ਮੰਗਣ।
ਯਾਰ ਕਾਹਦੀ ਮਾਫੀ ਦੱਸੋ ਮੈਨੂੰ?
ਹਾਂ,
ਉਹਨਾਂ ਨੇ 20 20 25 25 ਸਾਲ ਕੱਟ ਲਏ। 25 ਸਾਲ ਨਹੀਂ, 30 ਤੋਂ 35 ਸਾਲ, 35 35 ਸਾਲ ਵੀ ਕੱਟੀ ਬੈਠੇ ਆ ਕਈ। ਜਗਤਾਰ ਆ, ਜਗਤਾਰ ਸਿੰਘ ਤਾਰਾ, ਪਿਉਰਾ, ਹਵਾਰਾ ਸਾਰੇ।
21 ਸਾਲਾਂ ਦਾ ਗਿਆ ਸੀ ਜਗਤਾਰ ਸਿੰਘ ਹਵਾਰਾ, 21 ਸਾਲ ਦੀ ਉਮਰ ਸੀ ਜਦੋਂ ਜੇਲ੍ਹ ਹੋਈ, 21 ਸਾਲ ਦੀ ਉਮਰ।
ਜੇ ਜਾਂ ਤਾਂ ਦੇਖੋ, ਜੇ ਇਹ ਗੱਲ ਕਰੀਏ ਤਾਂ ਕਨਸਟੀਟਿਊਸ਼ਨ ਹਿਸਾਬ ਨਾਲ ਜਾਂ ਤਾਂ ਸਿੱਧੇ ਪਹਿਲਾਂ ਫਾਂਸੀ ਦੀ ਸਜ਼ਾ ਦੇ ਦਿੰਦੇ ਜਾਂ ਉਮਰ ਕੈਦ ਦੀ ਸਜ਼ਾ ਨਹੀਂ ਦਿੰਦੇ।
ਹਾਂਜੀ,
ਹੁਣ ਟਾਈਮ ਪੀਰੀਅਡ ਹੁੰਦਾ ਇੱਕ ਉਮਰ ਕੈਦ ਦਾ ਵੀ, ਜੇ ਹੁਣ ਉਹ ਸਜ਼ਾ ਪੂਰੀ ਹੋ ਗਈ ਹੈ, ਦੇਖੋ ਅਕੋਰਡਿੰਗ ਟੂ ਲਾਅ ਫਿਰ ਤਾਂ ਛੱਡਣਾ ਚਾਹੀਦਾ।
ਸਜ਼ਾ ਪੂਰੀ ਹੋ ਗਈ ਹੈ।
ਜਾਂ ਤਾਂ ਪਹਿਲਾਂ ਹੀ ਜੇ ਤੁਹਾਨੂੰ ਇੰਨੇ ਕਰਪਟ ਲੱਗਦੇ ਆ ਇੰਨਾ, ਜੇ ਉਸ ਟਾਈਮ ਹੀ ਜੱਜ ਸਾਹਿਬ ਨੂੰ ਆਰਡਰ ਦੇ ਦੇਣਾ ਚਾਹੀਦਾ ਸੀ ਫਾਂਸੀ ਦਾ। ਜੇ ਹੁਣ ਤੁਸੀਂ ਮਤਲਬ ਗਲਤ ਕਰ ਰਹੇ ਹੋ, ਜੇ ਤੁਸੀਂ ਵੀ ਆਪਣੇ ਕਾਨੂੰਨ ਨਾਲ ਕਾਨੂੰਨ ਦੀ ਧੱਜੀਆਂ ਉਡਾ ਰਹੇ ਹੋ। ਅਸੀਂ ਵੀ ਹਾਲੇ ਦੇਖੋ, ਹਾਲੇ ਯਕੀਨ ਰੱਖਿਆ ਹੋਇਆ ਸੀ ਹਾਲੇ ਵੀ ਕਾਨੂੰਨ ਤੇ,
ਇਹਨਾਂ ਨੇ ਤਾਂ ਬਹੁਤ ਗਲਤ ਕੀਤਾ ਹੈ।
ਸਾਨੂੰ ਤਾਂ ਲੱਗਦਾ ਨਹੀਂ ਕਾਨੂੰਨ ਹੈਗਾ ਬਾਈ,
ਹਾਂਜੀ ਹਾਂਜੀ।
ਮਤਲਬ
ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ,
ਤੇ ਇਹਨਾਂ ਨੇ ਬੇਅੰਤ ਸਿੰਘ
ਕਾਨੂੰਨ ਹੀ ਨਹੀਂ ਹੈ ਹਮੇ।
ਸਾਡੇ ਵਾਸਤੇ ਵੱਖਰਾ ਏ।
ਦੇ ਇੱਕ ਮਿੰਟ, ਬੇਅੰਤ ਸਿੰਘ ਜੇ ਮੁੱਖ ਮੰਤਰੀ ਹੁੰਦਾ ਸੀ ਉਸ ਟਾਈਮ ਇਹਨਾਂ ਨੇ ਘਰਾਂ 'ਚੋਂ ਜਿਹੜੇ ਇਹਨਾਂ ਦੇ ਨਾਲ ਪੁਲਿਸ ਵਾਲੇ ਵੀ ਹੁੰਦੇ ਸੀ, ਧੀਆਂ ਭੈਣਾਂ ਦਾ ਰੇਪ ਕੀਤਾ ਇਹਨਾਂ ਦੇ ਘਰਾਂ 'ਚ ਵੜ ਵੜ ਕੇ।
ਚੱਕ ਚੱਕ ਕੇ ਲੈ ਕੇ ਗਏ ਹੈ ਵੀ ਰੇਪ ਕਰੋ ਫਿਰ ਮਾਰ ਦਿਓ। ਨੌਜਵਾਨ ਮੁੰਡੇ ਤਾਂ ਛੱਡਣੇ ਨਹੀਂ ਸੀ, ਕੁੜੀਆਂ ਚੱਕ ਚੱਕ ਕੇ ਘਰਾਂ 'ਚੋਂ ਰੇਪ ਕੀਤੇ ਇਹਨਾਂ ਨੇ, ਜਨਾਨੀਆਂ ਦੇ ਰੇਪ ਕੀਤੇ। ਤੇ ਇਹ ਮਾਫੀ ਦੇ ਲਾਇਕ ਇਹ ਹੈ? ਮਾਫੀ ਕਿਹਨਾਂ ਨੂੰ ਮੰਗਣੀ ਚਾਹੀਦੀ ਹੈ? ਮੋਦੀ ਨੂੰ ਇਸ ਗੱਲ ਦਾ ਪਤਾ ਹੀ ਨਹੀਂ।
ਉਮਰ ਕੈਦ ਦਾ ਵੀ ਜੇ ਹੁਣ ਉਹ ਸਜ਼ਾ ਪੂਰੀ ਹੋ ਗਈ ਹੈ, ਦੇਖੋ ਅਕੋਰਡਿੰਗ ਟੂ ਲਾਅ ਫਿਰ ਤਾਂ ਛੱਡਣਾ ਚਾਹੀਦਾ।
ਸਜ਼ਾ ਪੂਰੀ ਹੋ ਗਈ ਹੈ।
ਜਦੋਂ ਪਹਿਲਾਂ ਹੀ ਜੇ ਤੁਹਾਨੂੰ ਇੰਨੇ ਕਰਪਟ ਲੱਗਦੇ ਆ ਇੰਨਾ, ਜੇ ਉਸ ਟਾਈਮ ਹੀ ਜੱਜ ਸਾਹਿਬ ਨੂੰ ਆਰਡਰ ਦੇ ਦੇਣਾ ਚਾਹੀਦਾ ਸੀ ਫਾਂਸੀ ਦਾ। ਜੇ ਹੁਣ ਤੁਸੀਂ ਮਤਲਬ ਗਲਤ ਕਰ ਰਹੇ ਹੋ, ਜੇ ਤੁਸੀਂ ਵੀ ਆਪਣੇ ਕਾਨੂੰਨ ਨਾਲ ਕਾਨੂੰਨ ਦੀ ਧੱਜੀਆਂ ਉਡਾ ਰਹੇ ਹੋ। ਅਸੀਂ ਵੀ ਹਾਲੇ ਦੇਖੋ, ਹਾਲੇ ਯਕੀਨ ਰੱਖਿਆ ਹੋਇਆ ਸੀ ਹਾਲੇ ਵੀ ਕਾਨੂੰਨ ਤੇ,
ਇਹਨਾਂ ਨੇ ਤਾਂ ਬਹੁਤ ਗਲਤ ਕੀਤਾ ਹੈ।
ਸਾਨੂੰ ਤਾਂ ਲੱਗਦਾ ਨਹੀਂ ਕਾਨੂੰਨ ਹੈਗਾ ਬਾਈ,
ਹਾਂਜੀ ਹਾਂਜੀ।
ਮਤਲਬ
ਸਿੱਖਾਂ ਵਾਸਤੇ ਕੋਈ ਕਾਨੂੰਨ ਹੀ ਨਹੀਂ ਹੈਗਾ,
ਤੇ ਇਹਨਾਂ ਨੇ ਬੇਅੰਤ ਸਿੰਘ
ਕਾਨੂੰਨ ਹੀ ਨਹੀਂ ਹੈ ਹਮੇ।
ਸਾਡੇ ਵਾਸਤੇ ਵੱਖਰਾ ਏ।
ਦੇ ਇੱਕ ਮਿੰਟ, ਬੇਅੰਤ ਸਿੰਘ ਜੇ ਮੁੱਖ ਮੰਤਰੀ ਹੁੰਦਾ ਸੀ ਉਸ ਟਾਈਮ ਇਹਨਾਂ ਨੇ ਘਰਾਂ 'ਚੋਂ ਜਿਹੜੇ ਇਹਨਾਂ ਦੇ ਨਾਲ ਪੁਲਿਸ ਵਾਲੇ ਵੀ ਹੁੰਦੇ ਸੀ, ਧੀਆਂ ਭੈਣਾਂ ਦਾ ਰੇਪ ਕੀਤਾ ਇਹਨਾਂ ਦੇ ਘਰਾਂ 'ਚ ਵੜ ਵੜ ਕੇ, ਚੱਕ ਚੱਕ ਕੇ ਲੈ ਕੇ ਗਏ ਹੈ ਵੀ ਰੇਪ ਕਰੋ ਫਿਰ ਮਾਰ ਦਿਓ। ਨੌਜਵਾਨ ਮੁੰਡੇ ਤਾਂ ਛੱਡਣੇ ਨਹੀਂ ਸੀ, ਕੁੜੀਆਂ ਚੱਕ ਚੱਕ ਕੇ ਘਰਾਂ 'ਚੋਂ ਰੇਪ ਕੀਤੇ ਇਹਨਾਂ ਨੇ, ਜਨਾਨੀਆਂ ਦੇ ਰੇਪ ਕੀਤੇ। ਤੇ ਇਹ ਮਾਫੀ ਦੇ ਲਾਇਕ ਇਹ ਹੈ? ਮਾਫੀ ਕਿਹਨਾਂ ਨੂੰ ਮੰਗਣੀ ਚਾਹੀਦੀ ਹੈ? ਮੋਦੀ ਨੂੰ ਇਸ ਗੱਲ ਦਾ ਪਤਾ ਹੀ ਨਹੀਂ।
ਐਟ the
ਜੇ ਐਡਾ ਪ੍ਰਧਾਨ ਮੰਤਰੀ ਬਣ ਗਿਆ, ਇਹ ਸੋਚ ਕਿਸੇ ਨੂੰ ਜੇ ਨਹੀਂ ਪਤਾ ਤਾਂ ਗਿਆਨ ਲੈ ਲੈ।
and ਮੈਂ ਸਰ ਕਨਕਲੂਜਨ,
ਤੁਸੀਂ ਤਾਂ ਸਿਰਫ ਆਪਦੀਆਂ ਦੇਖੋ, ਹੁਣ ਅਮਿਤ ਸ਼ਾਹ ਦੀਆਂ ਬੱਸਾਂ ਚੱਲ ਰਹੀਆਂ, ਉਹਦੇ ਮੁੰਡੇ ਦੇ ਨਾਲ ਬੱਸਾਂ, ਇਹ ਪੈਸਾ ਕਿੱਥੋਂ ਆ ਗਿਆ? ਇੰਨੀਆਂ ਬੱਸਾਂ ਕੋਈ ਜੇ 5 ਲੱਖ ਵੀ ਤਨਖਾਹ ਹੈ ਤਾਂ ਵੀ ਨਹੀਂ ਲੈ ਸਕਦਾ, 2.5-2.5 ਕਰੋੜ ਦੀ ਬੱਸ ਹੈ, ਕਿੱਥੋਂ ਇਹ ਪੈਸਾ ਆ ਗਿਆ? ਹੁਣ ਅਡਾਨੀਆਂ ਦਾ ਇਹਨਾਂ ਨਾਲ ਆਪਣਾ 66,000 ਕਰੋੜ ਰੁਪਈਆ ਜਿਹੜਾ ਮੁਕੇਸ਼ ਅਨਿਲ ਅੰਬਾਨੀ ਹੈ ਉਹਨਾਂ ਦਾ ਮਾਫ ਕੀਤਾ। ਆਪਣਾ ਕਿਸਾਨ ਕੋਈ 5 ਲੱਖ ਵੀ ਕਰਜ਼ਾ ਲੈਂਦਾ ਹੈ, ਉਹ ਜਾਂ ਤਾਂ ਵਿਚਾਰਾ ਮਰ ਜਾਂਦਾ ਹੈ ਤੇ ਜਾਂ ਉਹਨੂੰ ਐਂ ਹੁੰਦਾ ਵੀ ਪੁਲਿਸ ਤੰਗ ਕਰੂਗੀ ਜਾਂ ਬੈਂਕ ਵਾਲੇ ਚੁਕਾ ਦੇਣਗੇ। ਤੇ ਇਸ ਕਰਕੇ 5 ਲੱਖ 'ਚ ਕਿੱਥੇ ਕਿੱਥੇ 66-66 ਹਜ਼ਾਰ ਕਰੋੜ ਮਾਫ ਕਰ ਰਹੇ ਹੈ। ਫਿਰ ਕਾਹਦਾ ਇਨਸਾਫ ਹੈ ਇੱਥੇ? ਕਾਹਦੀ ਸਰਕਾਰ ਹੈ? ਇਸ ਟਾਈਮ ਇਹਨਾਂ ਦਾ ਗੁੰਡਾ ਰਾਜ ਹੈ।
ਸਾਡੀ ਓਨੀ
ਕਿਉਂ ਇਹ ਭੁੱਲ ਗਏ ਆ ਉਹਨਾਂ ਨੂੰ, ਸਿੱਖਾਂ ਨੂੰ ਭੁੱਲ ਗਏ ਆ, ਜਿਹਨਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਇਹਨਾਂ ਦੀ ਖਾਤਰ, ਇਹਨਾਂ ਦੀ ਖਾਤਰ ਮਰਨਾ, ਸਿੱਖ ਮਰੇ ਇਹਨਾਂ ਦੀ ਖਾਤਰ, ਕੁਰਬਾਨੀਆਂ ਦਿੱਤੇ ਸਿੱਖਾਂ ਨੇ ਇਹਨਾਂ ਦੇ ਧਰਮ ਬਚਾਉਣ ਦੀ ਖਾਤਰ, ਪਰ ਇਹ ਭੁੱਲ ਗਏ ਆ। ਪਰ ਉਹ ਯਾਦ ਕਰਾ ਦੂ ਕਿਸੇ ਟਾਈਮ ਪ੍ਰਮਾਤਮਾ, ਯਾਦ ਉਹਦੇ ਘਰ ਦੇਰ ਹੈ ਅੰਧੇਰ ਨਹੀਂ।
ਉਮਰ ਨਹੀਂ ਹੋਣੀ ਯਾਰ ਜਿੰਨੀ ਉਹਨਾਂ ਨੇ ਜਗਤਾਰ ਸਿੰਘ ਹਵਾਰੇ ਹੋਰਾਂ ਨੇ ਸਜ਼ਾ ਕੱਟ ਲਈ ਹੈ। 35 35 40 ਸਾਲ, 40 40 ਸਾਲ ਹੋ ਗਏ ਆ, ਹਜੇ ਤੱਕ ਉਹਨਾਂ ਨੂੰ ਬਾਹਰ ਨਹੀਂ ਕੱਢ ਰਹੇ। ਸਾਰੀਆਂ ਰਿਕੁਐਸਟਾਂ ਕਰਕੇ ਦੇਖ ਲਈਆਂ, ਇਹਨਾਂ ਨੂੰ ਵਕੀਲਾਂ ਤੱਕ ਕੀ ਸਾਰੀ ਪਹੁੰਚ ਕੀਤੀ, ਹੁਣ ਤੱਕ 2 ਸਾਲ ਸਾਨੂੰ ਇੱਥੇ ਹੋ ਗਏ ਬੈਠਿਆਂ ਨੂੰ। ਅਗਰ ਜੇ ਅਸੀਂ ਇਨਸਾਫ ਮੰਗਦੇ ਹਾਂ ਆਪਦਾ ਜੈਨੂਅਨ ਤਰੀਕੇ ਨਾਲ ਵੀ ਅਸੀਂ ਆਪਦਾ ਇਨਸਾਫ ਮੰਗਦੇ ਹਾਂ, ਤਾਂ ਸਾਡੇ ਤੇ ਇਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਜਾਂ ਬੰਬ ਦਾਗੇ ਜਾਂਦੇ ਨੇ ਸਾਡੇ।
ਬਾਕੀ ਐਟ the and ਮੈਂ ਸਰ ਕਨਕਲੂਜਨ ਤੁਹਾਨੂੰ ਇਹੀ ਬੋਲਾਂਗਾ ਜੀ ਵੀ ਕੰਗਣਾ ਮੈਮ, ਮੈਂ ਤੁਹਾਨੂੰ ਹਾਲੇ ਵੀ ਮੈਮ ਬੋਲ ਰਿਹਾ ਕਿਉਂਕਿ ਮੈਂ ਹਮੇਸ਼ਾ ਰਿਸਪੈਕਟ ਹੀ ਕੀਤੀ ਹੈ, ਚਾਹੇ ਤੁਸੀਂ ਐਜ਼ ਅ ਲੇਡੀ ਹੋ, ਪਰ ਅਸੀਂ ਕੁਝ ਗਲਤ ਨਹੀਂ ਕਰਦੇ। ਤਾਂ ਪਲੀਜ਼ ਇੱਕ ਰਿਕੁਐਸਟ ਕਰਕੇ ਅੱਜ ਮਤਲਬ ਮੈਂ ਤੁਹਾਨੂੰ ਲਾਸਟ ਵਾਰ ਬੋਲ ਰਿਹਾ ਵੀ ਨਾ ਤੁਸੀਂ ਸਾਡੇ ਸਿੱਖ ਧਰਮ ਬਾਰੇ ਜਾਂ ਕਿਸੇ ਬਾਰੇ, ਪੰਜਾਬੀਆਂ ਬਾਰੇ ਗਲਤ ਨਾ ਬੋਲਿਆ ਕਰੋ, ਕਿਉਂਕਿ ਅਸੀਂ ਗਲਤ ਹੈ ਹੀ ਨਹੀਂ। ਤੁਸੀਂ ਲੋਕਾਂ ਨੂੰ ਦਿਖਾਉਂਦੇ ਹੋ ਵੀ ਅਸੀਂ ਗਲਤ ਹੈ।
ਤੇ ਜੇ ਇਹ ਫਿਲਮ 'ਚ ਗਲਤ ਹੁੰਦਾ ਤਾਂ ਮੈਂ NSUI ਦਾ ਪ੍ਰਧਾਨ ਹੋਣ ਦੇ ਨਾਤੇ ਜਾਂ ਮੈਂ ਸਾਰਿਆਂ ਦੀ ਹੈਲਪ ਲੈ ਕੇ, ਆਪਣੇ ਸਿੱਖ ਭਾਈਆਂ ਦੀ ਹੈਲਪ ਲੈ ਕੇ ਅਸੀਂ ਤੁਹਾਡਾ ਬਹੁਤ ਤਗੜੇ ਲੈਵਲ ਤੇ ਵਿਰੋਧ ਕਰਾਂਗੇ। 17 ਤਰੀਕ ਨੂੰ ਤੁਹਾਡੀ 9 ਵਜੇ ਫਿਲਮ ਲੱਗਣੀ ਹੈ, 10 ਵਜੇ ਤੁਹਾਡਾ ਵਿਰੋਧ ਹੋਏਗਾ। ਫਿਲਮ ਦੇਖਦੇ ਸਾਰ ਹੀ ਤੁਹਾਡਾ ਵਿਰੋਧ ਹੋਏਗਾ।
ਵਿਰੋਧ ਤਾਂ ਹੋਣਾ ਹੀ ਹੈ ਜੀ, ਜਦੋਂ ਪਹਿਲਾ ਨੰਬਰ ਤਾਂ ਇਸ ਤੇ ਫਿਲਮ ਬਣਾਈ ਨਹੀਂ, ਉਹਨੂੰ ਅਧਿਕਾਰ ਹੀ ਹੈ ਨਹੀਂ ਫਿਲਮ ਬਣਾਉਣ ਦਾ। ਫਿਲਮ ਕਿਹਤੋਂ ਮਨਜ਼ੂਰੀ ਲਈ ਉਹਨੇ ਫਿਲਮ ਬਣਾਉਣ ਦੀ, ਵੀ ਅਸੀਂ ਫਿਲਮ ਬਣਾਉਣ ਜਾ ਰਹੇ ਹਾਂ, ਕਿਹਤੋਂ ਮਨਜ਼ੂਰੀ ਲਈ ਹੈ? ਸਿੱਖ ਦੇ ਇਤਿਹਾਸ ਬਾਰੇ ਪੁੱਛਿਆ ਉਹਨੇ ਆ ਕੇ ਜੇ ਫਿਲਮ ਬਣਾਉਣ ਲੱਗੇ ਵੀ ਹਾਂ ਮੈਂ ਫਿਲਮ ਬਣਾਉਣੀ ਹੈ, ਤਿਆਰ ਕਰਨੀ ਹੈ? ਆਪਦੀ ਮਰਜ਼ੀ ਨਾਲ ਤਾਂ ਫਿਲਮ ਬਣ ਨਹੀਂ ਸਕਦੀ, ਕਿਉਂਕਿ ਇਹ ਫਿਰ ਸਾਰੇ ਇੱਕੋ ਜਿਹੇ ਹੈ, ਸਭ ਮਿਲੇ ਹੋਏ ਹੈ। ਤੇ ਜਿਹੜੇ ਗਾਂਹ ਫਿਲਮ ਪਾਸ ਕਰ ਦਿੰਦੇ ਹੈ ਵੀ ਪਹਿਲਾਂ ਇਤਿਹਾਸ ਬਾਰੇ ਤਾਂ ਜਾਣੋ ਨਾ ਵੀ ਇਤਿਹਾਸ ਕਿਹਦਾ, ਤੁਸੀਂ ਇਤਿਹਾਸ ਛੇੜ ਰਹੇ ਹੋ, ਤੇ ਬਰਦਾਸ਼ਤ ਥੋੜ੍ਹੀ ਕਰਨਗੇ।
ਕੁੱਤੀ ਚੋਰਾਂ ਨਾਲ ਮਿਲੀ ਵੀ ਆ।
ਸੈਂਸਰ ਬੋਰਡ ਉਸ ਤਰੀਕੇ ਨਾਲ ਬਣਨਾ ਚਾਹੀਦਾ, ਯਾਨੀ ਕਿ ਅਗਰ ਤੁਸੀਂ ਐਮਰਜੈਂਸੀ ਫਿਲਮ ਸਿੱਖਾਂ ਦੇ ਮਤਲਬ ਦੌਰ ਦੇ ਬਣਾ ਰਹੇ ਹੋ ਤਾਂ ਇੱਕ ਸਿੱਖ ਜਿਹਨੂੰ ਪ੍ਰੋਪਰ ਨੌਲੇਜ ਹੈ ਉਸ ਚੀਜ਼ ਦੀ, ਉਹ ਉੱਥੇ ਹੋਣਾ ਬਹੁਤ ਜ਼ਰੂਰੀ ਹੈ।
ਹਾਂ।
ਬਾਕੀ ਸਾਰੇ ਮਤਲਬ ਹਰ ਇੱਕ ਜਿਹੜੀ ਫਿਲਮ ਬਣਾ ਰਹੇ ਹੋ ਉਸ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਸੈਂਸਰ ਬੋਰਡ ਵਾਲੇ ਨੂੰ। ਤੁਸੀਂ ਸੈਂਸਰ ਬੋਰਡ ਆਪਣੇ ਬੰਦੇ ਬਣਾ ਰਹੇ ਹੋ ਤਾਂ ਡੈਫੀਨੇਟਲੀ ਜੀ ਗੱਲ ਹੈ ਵੀ ਹੱਥ ਤੁਹਾਡੇ, ਕੰਟਰੋਲ ਤੁਹਾਡੇ ਹੱਥ 'ਚ ਹੈ, ਪਰ ਇਟਸ ਹੁਣ ਦੇਖਿਓ, ਹੁਣ ਵਿਰੋਧ ਹੋਏਗਾ ਜੇ ਫਿਲਮ 'ਚ ਕੁਝ ਗਲਤ ਦਿਖੇ।
ਅਸੀਂ ਇਸ ਟਾਈਮ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ YPS ਚੌਂਕ ਖੜੇ ਸੀਗੇ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਮੂਵੀ Kangana Ranaut ਦੀ ਐਮਰਜੈਂਸੀ ਮੂਵੀ 17 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਅਗਰ ਉਹਦੇ ਵਿੱਚ ਸਿੱਖਾਂ ਬਾਰੇ ਕੁਝ ਗਲਤ ਬੋਲਿਆ ਗਿਆ ਜਾਂ ਕੁਝ ਦਿਖਾਇਆ ਗਿਆ ਤੇ ਉਹਦਾ ਵਿਰੋਧ ਕੀਤਾ ਜਾਏਗਾ। ਤੁਸੀਂ ਦੇਖ ਰਹੇ ਸੀ Punjab Nation TV ਤੇ ਮੈਂ ਆ ਤੁਹਾਡੇ ਨਾਲ ਕ੍ਰਿਸ਼ ਵਰਮਾ।